ਸਤਿ ਸ਼੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ, ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ ਅੱਠ ਅਪ੍ਰੈਲ ਹੈ, ਦਿਨ ਮੰਗਲਵਾਰ ਹੈ। ਅੱਜ Punjab ਦੀਆਂ ਸੁਰਖੀਆਂ ਜਿਹੜੀਆਂ ਚਰਚਾ ਦੇ ਵਿੱਚ ਰਹੀਆਂ ਨੇ, ਉਹਨਾਂ ਤੇ ਗੱਲ ਕਰਨ ਵਾਸਤੇ ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਜੇ ਆਪਾਂ ਪਹਿਲੀ ਖਬਰ ਲਈਏ ਤੇ ਮੋਗਾ ਸੈਕਸ ਸਕੈਂਡਲ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਸੀ ਉਹਨਾਂ ਨੂੰ ਸਜ਼ਾ ਹੋਈ ਹੈ। ਦੋ ਹਜ਼ਾਰ ਸੱਤ ਦਾ ਮਾਮਲਾ ਹੈ। ਚਲੋ ਹੁਣ ਜਿਹੜਾ ਹੈਗਾ ਮੋਹਾਲੀ ਦੀ ਸੀਬੀਆਈ ਅਦਾਲਤ ਨੇ ਜਿਹੜੀ ਸਜ਼ਾ ਦਿੱਤੀ ਆ, ਇਹ ਸਾਰਾ ਮਾਮਲਾ ਕੀ ਸੀਗਾ ਤੇ ਇਹ ਕਿਵੇਂ ਦੇਖਦੇ ਹੋ ਵੀ ਇਹ ਦੇਰ ਆਏ ਦਰੁਸਤ ਆਏ, ਜਾਂ ਜਦੋਂ ਇਹਨਾਂ ਨੇ ਪਰਚੇ ਕਰਨੇ ਹੁੰਦੇ ਆ, ਜਦੋਂ ਇਹ ਆਪ ਨੌਕਰੀਆਂ ਤੇ ਹੁੰਦੇ ਨੇ, ਸਟਾਰ ਲੱਗੇ ਹੁੰਦੇ ਨੇ, ਉਦੋਂ ਮਿੰਟ ਲਾਉਂਦੇ ਆ, ਪਰ ਜਦੋਂ ਫਿਰ ਇਹਨਾਂ ਦੇ ਆਪਦੇ ਨਿਕਲਦੇ ਆ ਸਕੈਂਡਲ ਬਾਹਰ ਤੇ ਆਪਦੇ ਨਿਕਲ, ਉਦੋਂ ਹੁਣ ਮੂੰਹ ਲੁਕੋ ਲੁਕੋ ਕੇ ਦੇਖੋ ਤਿੰਨਾਂ ਦੀਆਂ ਫੋਟੋ ਜਿਹੜੀਆਂ ਜਾਰੀ ਹੋਈਆਂ ਵੀ ਮੂੰਹ ਲੁਕਾਉਂਦੇ ਆ। ਤਾਂ ਇਹ ਕੀ ਸੀ ਸਾਰਾ ਮਾਮਲਾ, ਆਪਾਂ ਇਹਦੇ ਨਾਲ ਇਹਦੇ ਤੇ ਜਿਹੜਾ ਹੈਗਾ ਵਿਸਥਾਰ ਨਾਲ ਚਰਚਾ ਕਰੀਏ ਜੀ।
ਅਸਲ ਦੇ ਵਿੱਚ ਸੰਧੂ ਸਾਹਿਬ, ਇਹ ਮਾਮਲਾ ਜਿਹੜਾ ਹੈਗਾ ਦੋ ਹਜ਼ਾਰ ਸੱਤ ਨਾਲ ਹੀ ਜੁੜਿਆ ਹੋਇਆ ਹੈ।
ਜੀ।
ਦੋ ਹਜ਼ਾਰ ਸੱਤ ਦੇ ਵਿੱਚ ਇੱਕ ਲੜਕੀ ਕੰਪਲੇਂਟ ਕਰਦੀ ਹੈ ਪੁਲਿਸ ਸਟੇਸ਼ਨ ਸਿਟੀ ਮੋਗਾ ਦੇ ਵਿੱਚ ਕਿ ਮੈਨੂੰ ਸਿਮਰਨ, ਉਹਦੇ ਘਰ ਵਾਲਾ ਅਜੇ, ਸਿਮਰਨ ਉਰਫ ਇੰਦੂ, ਇਹਨਾਂ ਦੋਨਾਂ ਨੇ ਮੈਨੂੰ ਬਰਗਲਾ ਕੇ ਆਪਣੇ ਕੋਲੇ ਲਿਆਂਦਾ ਸੀ ਔਰ ਮੇਰੇ ਨਾਲ ਅਜੇ ਨੇ ਵੀ ਰੇਪ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦੇਹ ਵਪਾਰ ਦੇ ਵਿੱਚ ਧੱਕ ਦਿੱਤਾ ਔਰ ਮੋਟਾ ਪੈਸਾ ਮੇਰੇ ਨਾਂ ਦੇ ਉੱਤੇ ਕਮਾਇਆ, ਮੇਰੀ ਦੇਹ ਦੇ ਉੱਤੇ ਕਮਾਇਆ, ਇਹ ਇਲਜ਼ਾਮ।
ਜੀ ਜੀ ਜੀ, ਹੂੰ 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 ਜੀ।
ਇਹਦੇ ਸੰਬੰਧ ਵਿੱਚ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਮੋਗਾ ਸਿਟੀ ਥਾਣੇ ਦੇ ਵਿੱਚ।
ਜੀ।
ਉਹ ਉਹ ਐਫ ਆਈ ਆਰ ਸਿਮਰਨ ਉਰਫ ਇੰਦੂ, ਉਹਦੇ ਹਸਬੈਂਡ ਤੇ ਕੁਝ ਹੋਰਾਂ ਦੇ ਖਿਲਾਫ ਦਰਜ ਹੁੰਦਾ ਹੈ। ਤੇ ਉਹਦੇ ਵਿੱਚ ਹੀ ਇਹਨਾਂ ਨੇ ਇਹ ਗੱਲ ਬਣਾ ਲਈ ਸੀ ਕਿ ਇਹ ਸੈਕਸ ਸਕੈਂਡਲ ਹੈ, ਇਹਦੇ ਵਿੱਚ ਕੌਣ-ਕੌਣ ਬੰਦੇ ਹੋਰ ਸ਼ਾਮਲ ਹੁੰਦੇ ਹੈ, ਮਤਲਬ ਇਹਦੇ ਵਿੱਚ ਹੋਰ ਬੰਦੇ ਨਾਮਜ਼ਦ ਕਰਨ ਦੀ ਗੁੰਜਾਇਸ਼ ਰੱਖ ਲਈ ਸੀ।
ਜੀ। ਜੀ ਜੀ।
ਫਿਰ ਇਹ ਮਾਮਲਾ ਜਿਹੜਾ ਹੈਗਾ ਫੈਲਿਆ ਬਹੁਤ ਜ਼ਿਆਦਾ, ਸੌ ਦੇ ਕਰੀਬ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਐਨ ਆਰ ਆਈ ਸੀ, ਵਪਾਰੀ ਸੀ, ਕਾਰੋਬਾਰੀ ਸੀ ਔਰ ਜਿਹੜੇ ਹੈਗੇ ਜਿਹੜੇ ਰੂਲਿੰਗ ਪਾਰਟੀ ਉਸ ਵੇਲੇ ਅਕਾਲੀ ਦਲ ਦੀ ਹਕੂਮਤ ਸੀ, ਉਹਨਾਂ ਦੇ ਵਿਰੋਧੀ ਲੀਡਰ ਸੀ ਔਰ ਵਿਰੋਧੀ ਧਿਰ ਨਾਲ ਸੰਬੰਧਿਤ ਕਾਉਂਸਲਰ ਸੀ।
ਹੂੰ ਹੂੰ ਜੀ ਜੀ ਜੀ
ਇੱਥੋਂ ਤੱਕ ਕਿ ਉਹ ਪੱਤਰਕਾਰ ਜਿਹੜੇ ਸਿਸਟਮ ਨੂੰ ਹਮੇਸ਼ਾ ਰੜਕਦੇ ਰਹਿੰਦੇ ਹੈ, ਉਹਨਾਂ ਨੂੰ ਵੀ ਇਨਵੋਲਵ ਕਰਦੇ, ਜਿੱਥੋਂ ਪੈਸੇ ਮਿਲ ਜਾਂਦੇ ਮੋਟਾ ਪੈਸਾ ਲੈਂਦੇ, ਉਹਨੂੰ ਬੇਗੁਨਾਹ ਕਰਾਰ ਦੇ ਦਿੰਦੇ ਤੇ ਨਵਾਂ ਬੰਦਾ ਕੋਈ ਹੋਰ ਨਾ ਹੋਰ ਕੋਈ ਨਵਾਂ ਸ਼ਿਕਾਰ ਭਾਲ ਲੈਂਦੇ।
ਹੂੰ ਹੂੰ
ਇਹਦੇ ਨਾਲ ਸਾਰੇ ਮੋਗਾ ਹਲਕੇ ਦੇ ਵਿੱਚ ਹਾਹਾਕਾਰ ਮਚ ਗਈ ਸੀ।
ਜੀ ਹੂੰ
ਨਤੀਜਾ ਫਿਰ ਇਹ ਹੋਇਆ ਕਿ ਵੇਲੇ ਦੇ ਐਸਐਸਪੀ ਜਿਹੜੇ ਦਵਿੰਦਰ ਸਿੰਘ ਗੱਟਾ, ਜਿਨ੍ਹਾਂ ਨੂੰ ਹੁਣ ਸਜ਼ਾ ਹੋਈ ਹੈ, ਉਹਨਾਂ ਨੇ ਉਸ ਵੇਲੇ ਦੇ ਐਸਐਚਓ ਰਮਨ ਕੁਮਾਰ ਨੂੰ ਬਦਲਤਾ ਤੇ ਉਹਦੀ ਥਾਂ ਦੇ ਉੱਤੇ ਅਮਰਜੀਤ ਸਿੰਘ ਨੂੰ ਐਸਐਚਓ ਲਾ ਦਿੱਤਾ।
ਜੀ ਜੀ।
ਇਹ ਗੱਲ ਇੱਥੇ ਰੁਕਦੀ ਹੈ ਔਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਉਹ ਲੜਕੀ ਜਿਹਨੇ ਕੇਸ ਰਜਿਸਟਰ ਕਰਾਇਆ ਉਹ ਸੀ ਕੌਣ?
ਉਹ ਜਗਰਾਉਂ ਪੁਲਿਸ ਜ਼ਿਲ੍ਹਾ ਦੇ ਵਿੱਚ ਇੱਕ ਪੈਂਦਾ ਪਿੰਡ ਵਰਸਾਲ, ਥਾਣਾ ਪੈਂਦਾ ਉਹਨੂੰ ਸਿੱਧਵਾਂ ਬੇਟ, ਉੱਥੋਂ ਦੀ ਰਹਿਣ ਵਾਲੀ ਸੀ।
ਜੀ ਜੀ।
ਮਾਂ ਮਰ ਗਈ ਸੀ, ਬਾਪ ਉਹਦਾ ਅਮਲੀ ਸੀ। ਰੁਜ਼ਗਾਰ ਹਾਸਲ ਕਰਨ ਵਾਸਤੇ ਉਹ ਜਗਰਾਉਂ ਤੋਂ ਚੱਲਦੀ ਚੱਲਦੀ ਮੋਗਾ ਵਾਲੇ ਪਾਸੇ ਨੂੰ ਆਉਂਦੀ ਹੈ ਔਰ ਇੰਦੂ ਨਾਂ ਦੀ ਜਿਹੜੀ ਔਰਤ ਹੈ, ਇਹ ਇਹਨੂੰ ਉਹ ਮਿਲਦੀ ਹੈ, ਇਹ ਉਹਨੂੰ ਬਹਿਕਾਉਂਦੀ ਹੈ।
ਜੀ ਜੀ
ਬਹਿਕਾ ਕੇ ਇਹ ਲਾਲਚ ਦੇ ਕੇ ਕਿ ਤੈਨੂੰ ਪੜ੍ਹਾ ਲਿਖਾ ਦਿਆਂਗੇ, ਤੈਨੂੰ ਸਿਲਾਈ ਕਢਾਈ ਸਿਖਾ ਦਿਆਂਗੇ ਔਰ ਫਿਰ ਤੈਨੂੰ ਵਿਦੇਸ਼ ਭੇਜ ਦਿਆਂਗੇ।
ਹੂੰ
ਇਸ ਤਰੀਕੇ ਦੇ ਨਾਲ ਉਹਨੂੰ ਆਪਣੇ ਚੁੰਗਲ ਦੇ ਵਿੱਚ ਪਾਇਆ ਤੇ ਫਿਰ ਉਹਨੂੰ ਦੇਹ ਵਪਾਰ 'ਚ ਪਾਇਆ।
ਜੀ
ਔਰ ਸੰਧੂ ਸਾਹਿਬ, ਉਹ ਦੇਹ ਵਪਾਰ ਦੇ ਵਿੱਚ ਇੱਕ ਰਾਤ ਦੇ ਬਦਲੇ, ਉਸ ਕੁੜੀ ਦੇ ਜਿਸਮ ਬਦਲੇ ਚਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਦੋ ਹਜ਼ਾਰ ਸੱਤ ਕਮਾਏ ਜਾਂਦੇ ਸੀ।
ਜੀ ਹੂੰ
ਉਹ ਵਿਚਾਰੀ ਨੂੰ ਦਿੱਤਾ ਕੀ ਜਾਂਦਾ ਸੀ?
ਹੂੰ ਹੂੰ
ਕੁਛ ਵੀ ਨਹੀਂ। ਇਹ ਕਹਿ ਦਿੱਤਾ ਜਾਂਦਾ ਸੀ ਕਿ ਤੇਰੇ ਵਿਆਹ ਵੇਲੇ ਤੇਰੇ ਕੱਪੜੇ, ਤੇਰੇ ਗਹਿਣੇ ਬਣਾਵਾਂਗੇ, ਤੈਨੂੰ ਵਿਦੇਸ਼ ਦੇ ਵਿੱਚ ਭੇਜਾਂਗੇ, ਤੇਰੀਆਂ ਟਿਕਟਾਂ ਟਿਕਟਾਂ ਵਗੈਰਾ ਲਵਾਂਗੇ ਤੇ ਉਹਦੇ ਵਿੱਚ ਆਹ ਪੈਸਾ ਜਿਹੜਾ ਤੇਰਾ ਕੱਢ ਕੇ ਪਾਸੇ ਰੱਖਿਆ ਜਾਂਦਾ ਹੈ, ਪਰ ਕੁਛ ਵੀ ਨਹੀਂ ਦਿੱਤਾ।
ਹੂੰ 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 ਹੂੰ
ਪਹਿਲਾਂ ਦੇਹ ਵਪਾਰ ਦੇ ਵਿੱਚ ਉਹਨਾਂ ਨੇ ਆਪ ਆਪ ਚਲਾਉਂਦੀਆਂ ਰਹੀਆਂ, ਚਲਾਉਂਦੇ ਰਹੇ ਮੀਆਂ ਬੀਵੀ। ਬਾਅਦ ਦੇ ਵਿੱਚ ਭਦੌੜ ਫਿਰ ਇੱਕ ਹੋਰ ਔਰਤ ਸੀ, ਉਹਦੇ ਕੋਲੇ ਵੀ ਭੇਜ ਦਿੰਦੇ ਸੀ।
ਹੂੰ ਅੱਛਾ ਜੀ।
ਇਸੇ ਸਮੇਂ ਦੌਰਾਨ ਉਹ ਕੁੜੀ ਦਾ ਜਿਹੜਾ ਸੀਗਾ ਵਾਹ ਵਾਸਤਾ ਇੱਕ ਹੋਰ ਲੇਡੀ ਨਾਲ ਪੈਂਦਾ, ਜਿਹੜੀ ਸੂਰਜ ਨਗਰੀ ਮੋਗਾ ਦੀ ਰਹਿਣ ਵਾਲੀ ਹੈ।
ਜੀ ਜੀ
ਉਹਦਾ ਕੰਪੀਟੀਸ਼ਨ ਚੱਲਦਾ ਸੀ ਉਸ ਧਿਰ ਦੇ ਨਾਲ, ਦੋਸਤੀ ਵੀ ਸੀ, ਕੰਪੀਟੀਸ਼ਨ ਵੀ ਚੱਲਦਾ ਸੀ ਦੇਹ ਵਪਾਰ ਦਾ। ਇਸ ਲਈ ਉਹਨੇ ਵੀ ਕਿਹਾ ਕਿ ਹੁਣ ਆਪਾਂ ਨੂੰ ਮੌਕਾ ਮਿਲਿਆ, ਇਸ ਕੁੜੀ ਨੂੰ ਆਪਣੇ ਚੁੰਗਲ 'ਚ ਲਈਏ, ਤੇ ਉਹਨੇ ਉਹ ਕੇਸ ਰਜਿਸਟਰ ਕਰਵਾਤਾ ਸੀ।
ਜੀ ਜੀ।
ਚਲੋ, ਜਿਹੜਾ ਉਹ ਸੀਗਾ ਰਮਨ ਕੁਮਾਰ ਤਾਂ ਮਗਰੋਂ ਲਹਿ ਗਿਆ। ਉਹ ਤੋਂ ਬਾਅਦ ਜਿਹੜਾ ਅਮਰਜੀਤ ਸਿੰਘ ਆਇਆ, ਉਹਨੇ ਸੋਚਿਆ ਕਿ ਰਮਨ ਕੁਮਾਰ ਤਾਂ ਸਾਰਾ ਮੱਖਣ ਲਾਹ ਕੇ ਲੈ ਗਿਆ, ਆਹ ਜਿਹੜੀਆਂ ਸਿੱਧੀਆਂ ਪਈਆਂ ਆਪਾਂ ਇਹਨਾਂ ਨੂੰ ਇਕੱਠਿਆਂ ਕਰ ਲਈਏ, ਤੇ ਫਿਰ ਉਹ ਸਿੱਧੀਆਂ ਇਕੱਠੀਆਂ ਕਰਨ ਲੱਗ ਗਿਆ।
ਹੂੰ ਅੱਛਾ ਜੀ। ਅੱਛਾ ਜੀ।
ਸਿੱਧੀਆਂ ਇਕੱਠੀਆਂ ਕਰਨ ਲੱਗ ਗਿਆ। ਉਹਨੇ ਪਾਸੇ ਪਾਸੇ ਹੱਥ ਪੈਰ ਮਾਰੇ, ਕੁਝ ਲੋਕਾਂ ਤੋਂ ਪੈਸੇ ਲਏ। ਇਨ ਦੀ ਮੀਨ ਟਾਈਮ ਉਹਨੂੰ ਜਿਹੜਾ ਹੁਕਮ ਹੋਇਆ, ਜਿਹੜੇ ਉਹਦੇ ਪੋਲੀਟੀਕਲ ਬੌਸ ਸੀ, ਕਿ ਰਣਜੀਤ ਸਿੰਘ ਭਾਗੀ ਕੇ ਪਿੰਡ ਦਾ ਜਿਹੜਾ ਹੈਗਾ ਨਾ, ਉਹ ਸਾਨੂੰ ਰੜਕਦਾ, ਉਹ ਬੰਦੇ ਦੇ ਰਗੜੇ ਕੱਢਣੇ।
ਹੂੰ ਜੀ ਜੀ।
ਉਹਨੇ ਰਣਜੀਤ ਸਿੰਘ ਭਾਗੀ ਵਾਲੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਕਿਵੇਂ ਫਸਾਇਆ ਜਾਵੇ, ਲੇਕਿਨ ਰਣਜੀਤ ਸਿੰਘ ਭਾਗੀ ਵਾਲੇ ਦੇ ਖਿਲਾਫ ਕੁਝ ਗੱਲ ਬਣਦੀ ਨਹੀਂ ਸੀ।
ਜੀ।
ਜੇ ਉਹਦੇ ਖਿਲਾਫ ਹੁਣ ਇਸ ਵੇਲੇ ਉਹ ਐਫ ਆਈ ਆਰ ਦਰਜ ਕਰਦਾ ਸੀ ਰੇਪ ਦੀ, ਜਿਵੇਂ ਕਿ ਦੂਜਿਆਂ ਨੇ ਕੀਤਾ ਸੀ ਰਮਨ ਕੁਮਾਰ ਹੋਰਾਂ ਨੇ, ਮੇਰੇ ਖਿਆਲ ਮੁਤਾਬਕ ਉਹ ਸਿਰੇ ਨਹੀਂ ਚੜ੍ਹਨੀ ਸੀ, ਬਦਨਾਮੀ ਬਾਹਲੀ ਹੋਣੀ ਸੀ, ਕਿਉਂਕਿ ਸਵਾਲ ਇਹ ਪੈਣਾ ਪੈਦਾ ਹੁੰਦਾ ਸੀ ਕਿ ਜੇ ਉਹ ਵਾਕਈ ਇਸ ਦੇਹ ਵਪਾਰ ਦੇ ਵਿੱਚ ਜੁੜਿਆ ਹੁੰਦਾ ਤਾਂ ਫਿਰ ਰਮਨ ਕਿਉਂ ਰਮਨ ਕੁਮਾਰ ਨੇ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ?
ਜੀ ਹੂੰ
ਇਸ ਲਈ ਉਹ ਮੌਕੇ ਦੀ ਤਲਾਸ਼ ਦੇ ਵਿੱਚ ਸੀ ਕਿ ਰਣਜੀਤ ਸਿੰਘ ਭਾਗੀ ਕੇ ਕਿਸੇ ਨਾ ਕਿਸੇ ਤਰੀਕੇ ਫਸੇ।
ਜੀ ਜੀ।
ਰਣਜੀਤ ਸਿੰਘ ਭਾਗੀ ਦੀ ਫਿਰ ਜਿਹੜੀ ਹੈਗੀ ਹੈ ਬਦਕਿਸਮਤੀ ਕਹਿ ਲਈਏ, ਖੁਸ਼ਕਿਸਮਤੀ ਕਹਿ ਲਈਏ, ਉਹ ਇਹ ਹੋਇਆ ਕਿ ਇਹ ਕੁੜੀ ਜਿਹੜੀ ਸੀਗੀ, ਜਿਹਦਾ ਮੈਂ ਫਿਕਟੀਸ਼ੀਅਸ ਨਾਂ ਆਪਣੀ ਖਬਰ ਦੇ ਵਿੱਚ ਰਾਣੀ ਰੱਖਿਆ ਹੋਇਆ ਹੈ, ਇਹ ਰਾਣੀ ਨਾਂ ਦੀ ਕੁੜੀ ਜਿਹੜੀ ਹੈਗੀ ਹੈ, ਇਹ ਕੁੜੀ ਤੇ ਇਹਦੀ ਜਿਹੜੀ ਉਹ ਇੱਕ ਹੋਰ ਦੋਸਤ ਸੀਗੀ, ਉਹ ਦੋਨੋਂ ਮੋਪੜ ਤੇ ਜਾ ਰਹੀਆਂ ਸੀ।
ਜੀ। ਜੀ
ਬਾਘੇ ਪੁਰਾਣੇ ਦੇ ਕੋਲੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਕਿਉਂਕਿ ਕੁੱਤਾ ਵਿੱਚ ਵੱਜਿਆ ਸੀ।
ਜੀ
ਨਤੀਜਾ ਇਹ ਹੋਇਆ ਕਿ ਇਹ ਦੋਨੇ ਜ਼ਖਮੀ ਹੋ ਗਏ। ਜ਼ਖਮੀ ਹੋਣ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਫਿਰ ਉਹ ਜਿਹੜਾ ਰੁੱਕਾ ਹਸਪੀਟਲ ਦੇ ਵਿੱਚ ਪੁਲਿਸ ਕੋਲੇ ਪਹੁੰਚਦਾ ਤੇ ਪੁਲਿਸ ਜਦੋਂ ਕੋਲੇ ਰੁੱਕਾ ਪਹੁੰਚਿਆ, ਪੁਲਿਸ ਨੂੰ ਪਤਾ ਲੱਗ ਗਿਆ ਕਿ ਕਾਰਵਾਈ ਆ ਹੋਈ ਹੈ।
ਹਾਂਜੀ
ਇਸ ਬੰਦੇ ਨੇ ਫਿਰ ਜਿਹੜਾ ਸੀ ਅਮਰਜੀਤ ਸਿੰਘ, ਅਮਰਜੀਤ ਸਿੰਘ ਨੇ ਫਿਰ ਉਹਦੇ ਖਿਲਾਫ ਕੇਸ ਬਣਾਇਆ, ਇਹ ਕਹਿ ਕੇ ਕਿ ਇਹ ਜਿਹੜਾ ਹੈਗਾ ਇਹਨੂੰ ਅਗਵਾ ਕਰਦਾ ਸੀ। ਪਰ ਕੇਸ ਬਣਾਉਣ ਤੋਂ ਪਹਿਲਾਂ ਗਲਤੀ ਕਰ ਬੈਠਾ ਇੱਕ ਜਿਹੜੀ ਅਮਰਜੀਤ ਸਿੰਘ ਸੀ ਇੰਸਪੈਕਟਰ, ਉਹ ਗਲਤੀ ਇਹ ਕਰ ਬੈਠਾ, ਰਮਨ ਕੁਮਾਰ ਨਹੀਂ, ਮੈਂ ਇੱਥੇ ਇੰਸਪੈਕਟਰ ਅਮਰਜੀਤ ਸਿੰਘ, ਗਲਤੀ ਉਹਨੇ, ਹਾਂ ਹਾਂਜੀ, ਗਲਤੀ ਅਮਰਜੀਤ ਨੇ ਇਹ ਕਰ ਲਈ ਕਿ ਉਹ ਟੈਲੀਫੋਨ ਕਰ ਬੈਠਾ।
ਜੀ ਜੀ ਅਮਰ ਜੀ
ਉਹਨੇ ਟੈਲੀਫੋਨ ਕਰਕੇ ਕਿਹਾ ਰਣਜੀਤ ਸਿੰਘ ਭਾਗੀਕੇ ਨੂੰ ਕਿ ਜਾਂ ਤਾਂ ਪੰਜਾਹ ਹਜ਼ਾਰ ਰੁਪਈਆ ਦੇ ਦੇ, ਨਹੀਂ ਫਿਰ ਮੈਂ ਤੈਨੂੰ ਟੰਗੂਗਾ।
ਜੀ
ਭਾਗੀਕੇ ਸੁਚੇਤ ਸਿੰਘ ਨੂੰ ਪਤਾ ਸੀ ਕਿ ਮੇਰੇ ਨਾਲ ਕੁਛ ਨਾ ਕੁਛ ਹੋਣ ਵਾਲਾ ਹੈ, ਇਸ ਲਈ ਉਹਨੇ ਜਿਹੜੀ ਉਹਦੀ ਕਾਲ ਸੀ ਉਹ ਰਿਕਾਰਡ ਕਰ ਲਈ।
ਜੀ ਜੀ
ਕਾਲ ਰਿਕਾਰਡ ਕਰਨ ਤੋਂ ਬਾਅਦ ਉਹ ਪਹੁੰਚ ਗਿਆ ਚੰਡੀਗੜ੍ਹ। ਉਸ ਵੇਲੇ ਏਡੀਜੀਪੀ ਲਾਅ ਐਂਡ ਆਰਡਰ ਨੂੰ ਮਿਲਿਆ, ਜਾ ਕੇ ਸਾਰੀ ਕਹਾਣੀ ਉਹਨੂੰ ਦੱਸੀ।
ਹੂੰ ਹੂੰ
ਉਹਨੇ ਉਹ ਜਿਹੜੀ ਹੈ ਕਾਲ ਰਿਕਾਰਡਿੰਗ ਦੀ ਜਿਹੜੀ ਉਹਨੇ ਆਡੀਓ ਵੀਡੀਓ ਜੋ ਵੀ ਬਣਾਇਆ ਸੀ, ਆਡੀਓ ਜਾਂ ਜੋ ਵੀ ਸੀ, ਉਹ ਸੁਣੀ। ਸੁਣਨ ਤੋਂ ਬਾਅਦ ਏਡੀਜੀਪੀ ਲਾਅ ਐਂਡ ਆਰਡਰ ਉਹਨੂੰ ਨਾਲ ਲੈ ਕੇ ਡੀਜੀਪੀ ਕੋਲ ਚਲਾ ਗਿਆ।
ਜੀ ਜੀ
ਡੀਜੀਪੀ ਉਦੋਂ ਹੁੰਦੇ ਸੀ ਐਨਪੀਐਸ ਔਲਖ। ਸਾਰੀ ਕਹਾਣੀ ਉਹਨਾਂ ਨੂੰ ਦੱਸੀ, ਉਹਨਾਂ ਨੂੰ ਸੁਣਾਈ ਤੇ ਫਿਰ ਔਲਖ ਸਾਹਿਬ ਨੇ ਇਸ ਮਾਮਲੇ ਨੂੰ ਬੜਾ ਸੀਰੀਅਸਲੀ ਲਿਆ।
ਹੂੰ
ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਵਾਸਤੇ ਇੱਕ ਟੀਮ ਬਣਾ ਦਿਓ, ਐਸਆਈਟੀ।
ਜੀ
ਫਿਰ ਇੱਕ ਐਸਆਈਟੀ ਬਣੀ। ਐਸਆਈਟੀ ਦੇ ਵਿੱਚ ਜਿਹੜੇ ਮੁਖੀ ਲਾਏ ਗਏ ਈਸ਼ਵਰ ਚੰਦਰ, ਡੀਆਈਜੀ ਫਿਰੋਜ਼ਪੁਰ ਹੁੰਦੇ ਸੀ, ਔਰ ਨਾਲ ਜਿਹੜੇ ਹੈਗੇ ਆ ਮੈਂਬਰ ਲਾਏ ਗਏ ਐਲ ਕੇ ਯਾਦਵ ਸਾਹਿਬ, ਜਿਹੜੇ ਅੱਜ ਕੱਲ੍ਹ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਹੈਗੇ, ਔਰ ਇੱਕ ਭੁਪਿੰਦਰ ਸਿੰਘ ਸਿੱਧੂ ਜਿਹੜੇ ਉਸ ਵੇਲੇ ਡੀਐਸਪੀ ਬਾਘਾ ਪੁਰਾਣਾ ਸੀ।
ਜੀ ਜੀ ਹੂੰ
ਤਿੰਨਾਂ ਦੀ ਐਸਆਈਟੀ ਬਣਾ ਦਿੱਤੀ।
ਜੀ
ਤਿੰਨਾਂ ਨੇ ਮਾਮਲਾ ਇਨਵੈਸਟੀਗੇਟ ਕੀਤਾ ਔਰ ਉਹਨਾਂ ਨੇ ਉਹਦੇ ਵਿੱਚ ਜੋ ਭਾਗੀਕੇ ਨੇ ਇਲਜ਼ਾਮ ਲਾਏ ਸੀ, ਉਹ ਇਲਜ਼ਾਮ ਸੱਚੇ ਜਾਪੇ।
ਹੂੰ
ਨਾ ਸਿਰਫ ਸੱਚੇ ਜਾਪੇ, ਸਗੋਂ ਇਹ ਪਤਾ ਲੱਗਿਆ ਕਿ ਪੋਲੀਟੀਕਲ ਸਰਪ੍ਰਸਤੀ ਦੇ ਥੱਲੇ ਪੁਲਿਸ ਦੇ ਇੰਸਪੈਕਟਰਾਂ ਤੋਂ ਲੈ ਕੇ ਐਸਐਸਪੀ ਤੱਕ ਸਭ ਨੇ ਵਗਦੀ ਗੰਗਾ 'ਚ ਹੱਥ ਧੋਤੇ ਹੈ।
ਜੀ ਜੀ
ਇਸ ਸੈਕਸ ਸਕੈਂਡਲ ਦੇ ਵਿੱਚੋਂ ਸਭ ਨੇ ਮੋਟੇ ਪੈਸੇ ਕਮਾਏ ਹੈ।
ਜੀ
ਉਦੋਂ ਜਿਹੜਾ ਉਹਨਾਂ ਨੇ ਅੰਦਾਜ਼ਾ ਲਾਇਆ, ਜੋ ਤੱਥ ਇਕੱਠੇ ਕੀਤੇ, ਉਹਨਾਂ ਤੱਥਾਂ ਦੇ ਮੁਤਾਬਕ ਲਗਭਗ ਚਾਰ ਕਰੋੜ ਰੁਪਈਆ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਨੇ ਇਕੱਠਾ ਕਰ ਲਿਆ ਸੀ।
ਹੂੰ ਵਾਹ ਜੀ ਵਾਹ।
ਇਹਦੀ ਇਹਦੀ ਇਨਫੋਰਮੇਸ਼ਨ ਫਿਰ ਉਸ ਵੇਲੇ ਦਿੱਤੀ ਗਈ। ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਬਣੇ ਸੀ ਜਾਂ ਨਹੀਂ ਬਣੇ ਸੀ, ਲੇਕਿਨ ਪਾਵਰਾਂ ਸਾਰੀਆਂ ਉਹਨਾਂ ਕੋਲ ਸੀ।
ਜੀ ਜੀ
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਗੁਨਾਹਗਾਰ ਹੈ, ਕਿਸੇ ਨੂੰ ਨਾ ਬਖਸ਼ੋ, ਟੰਗ ਦਿਓ ਸਭ ਨੂੰ। ਇਹ ਗੱਲ ਜਥੇਦਾਰ ਤੋਤਾ ਸਿੰਘ ਨੂੰ ਪਤਾ ਲੱਗ ਗਈ, ਕਿਉਂਕਿ ਤੋਤਾ ਸਿੰਘ ਦੇ ਬੇਟੇ ਦਾ ਨਾਂ ਵੀ ਗੂੰਜਦਾ ਸੀ ਇਸ ਸਕੈਂਡਲ ਦੇ ਵਿੱਚ।
ਜੀ ਜੀ
ਤਾਂ ਤੋਤਾ ਸਿੰਘ ਹੋਰਾਂ ਨੇ ਕਿਹਾ ਵੀ ਹੁਣ ਫਸ ਕੇ ਕਰੀਏ ਕੀ? ਮੇਰੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ਾਇਦ ਗੱਲ ਸੁਣਨੀ ਨਹੀਂ। ਉਹਨਾਂ ਨੇ ਸਿੱਧੀ ਜਾ ਕੇ ਅਰੁਣ ਜੇਤਲੀ ਨਾਲ ਗੱਲ ਕੀਤੀ ਤੇ ਅਰੁਣ ਜੇਤਲੀ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਾਲ ਕੀਤਾ, ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਜੀ ਤੁਸੀਂ ਛੱਡੋ, ਇਸ ਤਰ੍ਹਾਂ ਨਾ ਕਰੋ।
ਜੀ
ਬਾਦਲ ਸਾਹਿਬ ਨੇ ਹੁਕਮ ਦਿੱਤਾ ਐਸਆਈਟੀ ਨੂੰ ਕਿ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਦਿਓ।
ਜੀ।
ਜਦੋਂ ਇਹ ਮਾਮਲਾ ਠੰਡੇ ਬਸਤੇ 'ਚ ਪੈਣ ਦਾ ਹੁਕਮ ਹੋ ਗਿਆ ਤਾਂ ਫਿਰ ਜਿਹੜੀ ਹੇਠਲੀ ਫੋਰਸ ਸੀ ਜਾਂ ਹੇਠਲੇ ਅਫਸਰ ਸੀ, ਉਹਨਾਂ ਦੇ ਵਿੱਚ ਇੱਕ ਕਿਸਮ ਦੀ ਖਲਬਲੀ ਮਚ ਗਈ।
ਜੀ।
ਉਸੇ ਵੇਲੇ ਇੱਕ ਅਫਸਰ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਕਿ ਕਹਾਣੀ ਤਾਂ ਆਹ ਹੋ ਗਈ ਔਰ ਅੰਦਰਲੀ ਕਹਾਣੀ ਹੈ ਜਿਹੜੀ, ਉਹ ਸਾਰੀ ਕਹਾਣੀ ਤੋਂ ਮੈਨੂੰ ਜਾਣੂ ਕਰਵਾਤਾ।
ਹੂੰ
ਫਿਰ ਉਸ ਦੌਰ ਦੇ ਵਿੱਚ ਮੈਂ ਇੱਕ ਵੱਡੀ ਰਿਪੋਰਟ ਤਿਆਰ ਕੀਤੀ। ਉਹ ਵੱਡੀ ਰਿਪੋਰਟ ਤਿਆਰ ਕਰਕੇ ਆਪਣੇ ਪੇਪਰ ਨੂੰ ਭੇਜੀ ਔਰ ਮੇਰੇ ਪੇਪਰ ਦੇ ਵਿੱਚੋਂ ਛਪੀ ਉਸ ਵੇਲੇ ਦੇ ਸਮਝ ਲਓ ਵੀ ਤੁਸੀਂ ਨਵਾਂ ਜ਼ਮਾਨਾ ਦੇ ਵਿੱਚ, ਨਵਾਂ ਜ਼ਮਾਨਾ ਦੇ ਵਿੱਚ ਉਹ ਖਬਰ ਛਪੀ।
ਜੀ ਜੀ
ਜਦੋਂ ਉਹ ਖਬਰ ਛਪ ਗਈ, ਫਰੰਟ ਪੇਜ ਦੀ ਖਬਰ ਸੀ, ਉਹਨੇ ਤਹਿਲਕਾ ਮਚਾਤਾ ਮੋਗੇ ਦੇ ਸਾਰੇ ਮਤਲਬ ਵਾਤਾਵਰਨ ਦੇ ਵਿੱਚ। ਔਰ ਉਸ ਵੇਲੇ ਫਿਰ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਫੋਟੋ ਸਟੇਟ ਦੀਆਂ ਕਾਪੀਆਂ ਵਿਕਦੀਆਂ ਰਹੀਆਂ।
ਜੀ
ਇਹ ਖਬਰ ਕਿਸੇ ਤਰੀਕੇ ਸਰਦਾਰ ਮਹਿਤਾਬ ਸਿੰਘ ਗਿੱਲ, ਜਿਹੜੇ ਉਸ ਵੇਲੇ ਹਾਈ ਕੋਰਟ ਦੇ ਜੱਜ ਸੀ, ਉਹਨਾਂ ਕੋਲੇ ਪਹੁੰਚ ਗਈ।
ਜੀ
ਉਹਨਾਂ ਨੇ ਫਿਰ ਉਹ ਖਬਰ ਜਿਹੜਾ ਅਖਬਾਰ ਪੜ੍ਹਿਆ, ਅਖਬਾਰ ਪੜ੍ਹ ਕੇ ਪੜਵਾ ਕੇ ਉਹਨਾਂ ਨੇ ਦੇਖਿਆ ਕਿ ਮਾਮਲਾ ਬੜਾ ਗੰਭੀਰ ਹੈ। ਫਿਰ ਉਹਨਾਂ ਨੇ ਇੱਕ ਨੋਟਿਸ ਜਾਰੀ ਕਰਤਾ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਕਿ ਸਟੇਟਸ ਰਿਪੋਰਟ ਪੇਸ਼ ਕੀਤੀ ਜਾਵੇ।
ਜੀ
ਜਿਹੜੀ ਸਟੇਟਸ ਰਿਪੋਰਟ ਫਿਰ ਉਹਨਾਂ ਨੇ ਪੇਸ਼ ਕੀਤੀ, ਉਹਦੇ ਵਿੱਚ ਆਪਾਂ ਜੋ ਗੱਲਾਂ ਕਹੀਆਂ ਸੀ ਉਹਨਾਂ ਗੱਲਾਂ ਦੀ ਪੁਸ਼ਟੀ ਹੋਈ। ਨਤੀਜਾ ਇਹ ਹੋਇਆ ਕਿ ਗਿੱਲ ਸਾਹਿਬ ਨੇ ਆਰਡਰ ਕਰਤਾ ਕਿ ਇਹ ਮਾਮਲਾ ਸੀਬੀਆਈ ਦੇ ਸਪੁਰਦ ਕੀਤਾ ਜਾਂਦਾ ਹੈ।
ਜੀ।
ਸੀਬੀਆਈ ਨੇ ਬੜੀ ਮਿਹਨਤ ਕੀਤੀ, ਮਿਹਨਤ ਕਰਕੇ ਸੀਬੀਆਈ ਨੇ ਸਾਰੀ ਐਵੀਡੈਂਸ ਇਕੱਠੀ ਕੀਤੀ ਔਰ ਮਾਮ ਚਲਾਨ ਪੇਸ਼ ਕਰਤਾ।
ਜੀ
ਫਿਰ ਤੁਹਾਨੂੰ ਪਤਾ ਜਿਹੜੇ ਵੱਡੇ ਬੰਦੇ ਹੁੰਦੇ ਆ, ਅਮੀਰ ਆਦਮੀ ਹੁੰਦੇ ਆ, ਉਹਨਾਂ ਕੋਲੇ ਬੜੇ ਸਾਧਨ ਹੁੰਦੇ ਆ ਕੇਸ ਨੂੰ ਲਮਕਾਉਣ ਵਾਸਤੇ ਕਿ ਜਿੰਨਾ ਕੇਸ ਪੁਰਾਣਾ ਹੋ ਜੂ ਉਨੀ ਰਾਹਤ ਮਿਲੂਗੀ। ਉਦੋਂ ਤੱਕ ਬਹੁਤ ਸਾਰੇ ਗਵਾਹ ਵਗੈਰਾ ਮਰ ਵੀ ਜਾਂਦੇ ਆ।
ਹੂੰ
ਇਸ ਕੇਸ ਦੇ ਵਿੱਚ ਵੀ ਕਈ ਗਵਾਹ ਮਰ ਗਏ ਸੀ, ਲੇਕਿਨ ਫਿਰ ਵੀ ਆਪਾਂ ਕਹਾਂਗੇ ਕਿ ਜਿਹੜੇ ਤਫਤੀਸ਼ੀ ਅਫਸਰਾਂ ਉਹਨਾਂ ਨੂੰ ਦਾਦ ਦੇਣੀ ਬਣਦੀ ਹੈ ਤੇ ਅਦਾਲਤ ਦਾ ਸਤਿਕਾਰ ਕਰਨਾ ਬਣਦਾ ਹੈ, ਜਿਸ ਅਦਾਲਤ ਨੇ ਇਹਨਾਂ ਨੂੰ ਪਹਿਲਾਂ ਦੋਸ਼ੀ ਕਰਾਰ ਦਿੱਤਾ ਤੇ ਕੱਲ ਸਾਰਿਆਂ ਨੂੰ ਪੰਜ ਪੰਜ ਸਾਲ ਦੀ ਕੈਦ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਕੀਤਾ।
ਜੀ ਜੀ ਹੂੰ ਹੂੰ ਜੀ
ਲੇਕਿਨ ਇੱਕ ਬੰਦਾ ਜਿਹੜਾ ਹੈਗਾ ਰਮਨ ਕੁਮਾਰ ਇੰਸਪੈਕਟਰ, ਉਹਨੂੰ ਇੱਕ ਹੋਰ ਧਾਰਾ ਦੇ ਵਿੱਚ ਤਿੰਨ ਲੱਖ ਤਿੰਨ ਸਾਲ ਦੀ ਕੈਦ ਹੋਰ ਦੇਤੀ।
ਜੀ ਜੀ
ਮਤਲਬ ਰਮਨ ਕੁਮਾਰ ਕੁੱਲ ਅੱਠ ਸਾਲ ਕੈਦ ਕੈਦ ਭੋਗੂਗਾ, ਬਾਕੀ ਪੰਜ ਪੰਜ ਸਾਲ ਭੋਗਣਗੇ।
ਹੂੰ
ਤੇ ਜਿਵੇਂ ਤੁਸੀਂ ਕਿਹਾ ਕਿ ਜਦੋਂ ਇਹ ਪਾਵਰ ਚ ਹੁੰਦੇ ਆ, ਮੁੱਛਾਂ ਨੂੰ ਵੱਟੇ ਦਿੰਦੇ ਆ ਤੇ ਮੋਢਿਆਂ ਤੋਂ ਵੀ ਥੁੱਕਦੇ ਆ, ਬੰਦੇ ਨੂੰ ਬੰਦਾ ਨਹੀਂ ਸਮਝਦੇ, ਤੇ ਫਿਰ ਇਹਨਾਂ ਨੂੰ ਮੂੰਹ ਲੁਕੋ ਲੁਕੋ ਕੇ ਜਿਹੜਾ ਹੈਗਾ ਉਹ ਤੁਰਨਾ ਪੈਂਦਾ ਜਦੋਂ ਜੇਲ੍ਹ ਯਾਤਰਾ ਕਰਨੀ ਪੈਂਦੀ ਹੈ।
ਜੀ
ਤੇ ਮੇਰੇ ਖਿਆਲ ਮੁਤਾਬਕ ਇਹਨਾਂ ਦੇ ਵਿੱਚੋਂ ਕੋਈ ਖੁਸ਼ਕਿਸਮਤੀ ਹੋਊਗਾ ਜਿਹੜਾ ਮਤਲਬ ਇਹ ਕਹਿ ਸਕਾਂਗੇ ਆਪਾਂ ਕਿ ਕੈਦ ਭੁਗਤ ਕੇ ਬਾਹਰ ਨਿਕਲੇ।
ਹੂੰ ਹੂੰ
ਸ਼ਾਇਦ ਬਹੁਤੇ ਤਾਂ ਉਹ ਹੋਣਗੇ ਕਿ ਕੈਦ ਦੇ ਦੌਰਾਨ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣ।
ਹੂੰ
ਜੀ ਸੰਧੂ ਸਾਹਿਬ।
ਬਿਲਕੁਲ ਜੀ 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 ਚਲੋ, ਜੋ ਉਹਨਾਂ ਕੀਤਾ ਉਹਦੀ ਸਜ਼ਾ ਉਹਨਾਂ ਨੂੰ ਮਿਲ ਗਈ। ਤਾਂ ਨਾਲ ਦੀ ਨਾਲ ਆਪਾਂ ਫਿਰ ਪੁਲਿਸ ਦੀ ਖਬਰ ਹੀ ਚੱਕਦੇ ਹਾਂ। DIG ਮਨਦੀਪ ਸਿੱਧੂ ਹੁਣੀ ਜਿਹੜੇ ਨੇ, ਉਹਨਾਂ ਨੂੰ ਹੱਤਕ ਦਾ ਨੋਟਿਸ ਕਿਉਂ ਹੋਇਆ ਜੀ?
ਹੱਤਕ ਅਦਾਲਤ ਦਾ ਨੋਟਿਸ ਜਾਰੀ ਹੋਇਆ ਜੀ ਉਹਨਾਂ ਨੂੰ, ਜਿਹਨੂੰ ਆਪਾਂ ਕੰਟੈਂਪਟ ਆਫ ਕੋਰਟ ਕਹਿ ਦਿੰਦੇ ਹਾਂ।
ਜੀ, ਹਾਂਜੀ, ਕੰਟੈਂਪਟ।
ਇਹਦਾ ਕਾਰਨ ਇਹ ਹੈ ਕਿ ਮਨਦੀਪ ਸਿੰਘ ਸਿੱਧੂ ਇੱਕ ਜਿਹੜੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਬਹੁਤ ਸ਼ਾਨਦਾਰ ਅਫਸਰ ਹੁੰਦੇ ਸੀ ਕਿਸੇ ਜ਼ਮਾਨੇ 'ਚ, ਉਹਨਾਂ ਬਾਰੇ ਇਹ ਗੱਲ ਕਹੀ ਜਾਂਦੀ ਸੀ ਕਿ ਮਨਦੀਪ ਸਿੰਘ ਸਿੱਧੂ ਬਹੁਤ ਸੱਚੇ ਸੁੱਚੇ ਆਦਮੀ ਹੈ ਔਰ ਕਿਸੇ ਕਿਸਮ ਦੀ ਮਤਲਬ ਜਿਹੜੀ ਹੈਗੀ ਹੈ ਇਹ ਬੇਇਨਸਾਫੀ ਨਾ ਕਰਦੇ ਹੈ ਤੇ ਨਾ ਇਹ ਬੇਇਨਸਾਫੀ ਬਰਦਾਸ਼ਤ ਕਰਦੇ ਹੈ।
ਜੀ ਹੂੰ
ਤੇ ਤਾਂ ਹੋਇਆ ਕਿ ਇਹ ਬਲਦੇਵ ਸਿੰਘ ਸਿੱਧੂ, ਆਪਣਾ ਮਨਦੀਪ ਸਿੰਘ ਸਿੱਧੂ ਉਹਨਾਂ ਦਿਨਾਂ 'ਚ ਲੱਗੇ ਹੁੰਦੇ ਸੀਗੇ ਐਸ ਐਸ ਪੀ ਸੰਗਰੂਰ।
ਜੀ ਜੀ
ਤਾਂ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਜਾਂ ਕੋਈ ਇਹਨਾਂ ਦੀ ਕੋਈ ਰੰਜਿਸ਼ ਸੀ, ਇਹਨਾਂ ਨੇ ਬਲਦੇਵ ਸਿੰਘ ਜਨੂਹਾ ਨਾਂ ਦਾ ਇੱਕ ਸ਼ਖਸ ਜਿਹੜਾ ਇੱਕ ਪੱਤਰਕਾਰ ਸੀ ਉਹਨੂੰ ਗ੍ਰਿਫਤਾਰ ਕੀਤਾ।
ਜੀ।
ਗ੍ਰਿਫਤਾਰ ਕਰਕੇ ਉਹਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ। ਨਾ ਸਿਰਫ ਟੌਰਚਰ ਕੀਤਾ ਸਗੋਂ ਉਹਨੂੰ ਅਲਫ ਨੰਗਾ ਕਰਕੇ ਤੇ ਦੀਵਾਰ ਦੇ ਨਾਲ ਖੜਾ ਕਰਤਾ, ਸਾਰਾ ਦਿਨ ਧੂਰੀ ਦੇ ਥਾਣੇ ਵਿੱਚ ਖੜਾ ਰੱਖਿਆ।
ਜੀ ਹੂੰ
ਉਹ ਬੰਦਾ ਝੁਕਿਆ ਨਹੀਂ, ਝਿੰਮਿਆ ਨਹੀਂ। ਫਿਰ ਉਹ ਜਿਹੜੀ ਉਹਦੀ ਵੀਡੀਓ ਬਣਾਈ ਗਈ, ਵੀਡੀਓ ਬਣਾਉਣ ਤੋਂ ਬਾਅਦ ਉਹ ਵੀਡੀਓ ਵਾਇਰਲ ਕੀਤੀ ਗਈ ਤੇ ਵੀਡੀਓ ਵਾਇਰਲ ਕਰਕੇ ਉਸ ਬੰਦੇ ਨੂੰ ਸਾਰੀ ਜਿਹੜੀ ਹੈਗੀ ਆ ਆਪਾਂ ਕਹਾਂਗੇ ਜਹਾਨ ਦੇ ਵਿੱਚ ਮੀਡੀਆ ਭਾਈਚਾਰੇ ਦੇ ਵਿੱਚ ਉਸ ਬੰਦੇ ਨੂੰ ਬਦਨਾਮ ਕਰਨ ਦਾ ਕੋਝਾ ਯਤਨ ਕੀਤਾ ਗਿਆ। ਲੇਕਿਨ ਜਿਹੜੇ ਇਨਸਾਫ ਲਈ ਲੜਨ ਵਾਲੇ ਲੋਕ ਹੁੰਦੇ ਆ ਉਹ ਕਦੇ ਝੁਕਦੇ ਨਹੀਂ, ਕਦੇ ਟੁੱਟਦੇ ਨਹੀਂ। ਬਲਦੇਵ ਸਿੰਘ ਜਨੂਹਾ ਵੀ ਡਟਿਆ ਰਿਹਾ। ਉਹਨੇ ਵੱਖ-ਵੱਖ ਥਾਵਾਂ ਦੇ ਉੱਤੇ ਜੋ ਵੀ ਉਹਨੂੰ ਪਲੇਟਫਾਰਮ ਮਿਲਿਆ ਉਸ ਪਲੇਟਫਾਰਮ ਤੇ ਖੜ ਕੇ ਇਹਨਾਂ ਦਾ ਵਿਰੋਧ ਕੀਤਾ, ਲੇਕਿਨ ਕਿਤੋਂ ਵੀ ਉਹਨਾਂ ਨੂੰ ਮਦਦ ਨਹੀਂ ਮਿਲੀ।
ਜੀ
ਸਾਡੇ ਵਰਗੇ ਜਿਹੜੇ ਉਹਨਾਂ ਦੇ ਮਿੱਤਰ ਪਿਆਰੇ ਵੀ ਹੈ, ਪੱਤਰਕਾਰ ਭਾਈਚਾਰੇ ਤੋਂ ਵੀ ਆਉਂਦੇ ਹਾਂ ਅਸੀਂ, ਤੇ ਉਹਨਾਂ ਦੇ ਬਾਵਜੂਦ ਵੀ ਅਸੀਂ ਉਹਨਾਂ ਦੀ ਮਦਦ ਨਹੀਂ ਕਰ ਸਕੇ ਕਿਉਂਕਿ ਸਾਡੇ ਜ਼ਿਲ੍ਹੇ ਤੋਂ ਮਾਮਲਾ ਦੂਰ ਸੀ ਤੇ ਇਹ ਥੋੜਾ ਲੰਬਾ ਹੋ ਗਿਆ ਸੀ।
ਜੀ
ਪਰ ਉਹ ਬਲਦੇਵ ਸਿੰਘ ਜਨੂਹਾ ਫਿਰ ਨਹੀਂ ਹਟਿਆ ਪਿਛਾਂਹ। ਉਹਨਾਂ ਨੇ ਮਿਸਟਰ ਆਰ ਐਸ ਬੈਂਸ, ਜਿਹੜੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਇੱਕ ਬਹੁਤ ਸ਼ਾਨਦਾਰ ਵਕੀਲ ਹੈ, Punjab ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਹੈ ਔਰ ਇਹ ਮਰਹੂਮ ਜਸਟਿਸ ਅਜੀਤ ਸਿੰਘ ਬੈਂਸ ਦੇ ਸੁਪੁੱਤਰ ਹੈ। ਤੇ ਬੈਂਸ ਸਾਹਿਬ ਤੁਹਾਨੂੰ ਪਤਾ ਹੈ ਵੀ ਉਹ ਮਨੁੱਖੀ ਅਧਿਕਾਰਾਂ ਦੇ ਲਈ ਲੜਦੇ ਰਹੇ ਹੈ।
ਜੀ
ਬੈਂਸ ਸਾਹਿਬ ਜਿਹੜੇ ਹਾਈ ਕੋਰਟ ਦੇ ਰਿਟਾਇਰਡ ਜੱਜ ਸੀ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦੇ ਬਦਲੇ ਆਪ ਆਪ ਖੁਦ ਮਤਲਬ ਖੁਦ ਨੂੰ ਉਹਨਾਂ ਨੂੰ ਹੱਥਕੜੀ ਲਵਾਉਣ ਲਈ ਮਜਬੂਰ ਹੋਣਾ ਪਿਆ ਸੀ ਜਦੋਂ ਵੇਲੇ ਦੀ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਮਤਲਬ ਉਸ ਪਰਿਵਾਰ ਦੇ ਵਿੱਚੋਂ ਆਉਂਦੇ ਹੈ ਔਰ ਜਦੋਂ ਇਹੋ ਜਿਹੇ ਮਾਮਲੇ ਹੁੰਦੇ, ਇਹਨਾਂ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਕੋਈ ਫੀਸ ਦਾ ਬਹੁਤਾ ਲਾਲਚ ਨਹੀਂ ਹੁੰਦਾ। ਆਰ ਐਸ ਬੈਂਸ ਸਾਹਿਬ ਨੂੰ ਉਹ ਕਈ ਵਾਰੀ ਬਗੈਰ ਫੀਸ ਤੋਂ ਵੀ ਮੁਕੱਦਮੇ ਇਸ ਕਿਸਮ ਦੇ ਲੜਦੇ ਹੈ। ਲਓ ਜੀ, ਬਲਦੇਵ ਸਿੰਘ ਜਨੂਹਾ ਦਾ ਉਹਨਾਂ ਨੇ ਕੇਸ ਲੈ ਲਿਆ। ਫਿਰ ਉਹਨੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕਰਤੀ।
ਜੀ ਜੀ
ਇਹ ਰਿਟ ਪਟੀਸ਼ਨ ਦਾਇਰ ਕੀਤੀ ਉਹਨਾਂ ਨੇ ਹੱਤਕ ਇੱਜ਼ਤ ਦੀ, ਔਰ ਇਹਦੇ ਵਿੱਚ ਉਹਨਾਂ ਨੇ ਸੁਪਰੀਮ ਕੋਰਟ ਦੀਆਂ ਤਿੰਨ ਜੱਜਮੈਂਟਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਜ਼ਿਕਰ ਕੀਤਾ ਹੈ। ਇਹਨਾਂ ਜੱਜਮੈਂਟਸ ਦੇ ਰਾਹੀਂ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਸੀ ਕਿ ਕਿਸੇ ਵੀ ਵਿਅਕਤੀ ਨੂੰ ਹੱਥਕੜੀ ਨਾ ਲਾਈ ਜਾਵੇ।
ਹੂੰ ਜੀ
ਹੱਥਕੜੀ ਲਾਉਣ ਦਾ ਮਤਲਬ ਸੰਧੂ ਸਾਹਿਬ ਇਹ ਹੁੰਦਾ ਕਿ ਕਿਸੇ ਬੰਦੇ ਨੂੰ ਜਲੀਲ ਕਰਨਾ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਣਾ ਹੈ ਜਦੋਂ ਟਰੰਪ ਸਾਹਿਬ ਅਮਰੀਕਾ ਦੇ ਪ੍ਰਧਾਨ ਬਣੇ ਹੈ, ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਲੋਕਾਂ ਨੂੰ ਆਪਣੇ ਦੇਸ਼ ਦੇ ਵਿੱਚੋਂ ਕੱਢ ਦਿੱਤਾ ਸੀ।
ਜੀ ਬਿਲਕੁਲ ਜੀ।
ਉਹਨਾਂ ਨੇ ਨਿੱਕੇ ਨਿੱਕੇ ਦੇਸ਼ਾਂ ਨੂੰ ਜਦੋਂ ਕਿਹਾ ਕਿ ਅਸੀਂ ਜਹਾਜ਼ਾਂ 'ਚ ਭਰ ਕੇ ਤੇ ਬੰਦੇ ਤੁਹਾਡੇ ਦੇਸ਼ਾਂ 'ਚ ਲੈ ਕੇ ਆਉਣੇ ਆ, ਤਾਂ ਉਹ ਛੋਟੇ ਛੋਟੇ ਦੇਸ਼ਾਂ ਨੇ ਇਨਕਾਰ ਕਰਤਾ ਸੀ ਕਿ ਨਹੀਂ, ਅਸੀਂ ਤੁਹਾਡੇ ਜਹਾਜ਼ ਨੂੰ ਆਪਣੇ ਦੇਸ਼ ਦੇ ਵਿੱਚ ਉਤਰਨ ਨਹੀਂ ਦੇਵਾਂਗੇ, ਲੇਕਿਨ ਜੇ ਤੁਸੀਂ ਸਾਡੇ ਬੰਦਿਆਂ ਨੂੰ ਕੱਢਣਾ ਹੀ ਹੈ ਤਾਂ ਅਸੀਂ ਆਪਣਾ ਜਹਾਜ਼ ਭੇਜਾਂਗੇ ਤੇ ਬਾਇੱਜ਼ਤ ਇਹਨਾਂ ਨੂੰ ਵਾਪਸ ਲੈ ਕੇ ਆਵਾਂਗੇ।
ਹੂੰ
ਉਹ ਆਏ ਵੀ, ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਅਜਿਹਾ ਹੀਆ ਨਹੀਂ ਕਰ ਸਕੇ, ਅਜਿਹਾ ਹੌਸਲਾ ਨਹੀਂ ਕਰ ਸਕੇ, ਕਿਉਂਕਿ ਇਹ ਕਹਿੰਦੇ ਹੁੰਦੇ ਸੀ ਕਿ ਮਿਸਟਰ ਟਰੰਪ ਮੇਰੇ ਬੈਸਟ ਫਰੈਂਡ ਹੈ।
ਜੀ
ਬੈਸਟ ਫਰੈਂਡ ਨੇ ਫਿਰ ਜੋ ਸਲੂਕ ਕੀਤਾ, ਤੁਹਾਨੂੰ ਪਤਾ ਹੈ ਕਿ ਇੱਕ ਆਰਮੀ ਦੇ ਜਹਾਜ਼ ਦੇ ਰਾਹੀਂ ਉਹਨਾਂ ਲੋਕਾਂ ਨੂੰ Punjab ਦੇ ਵਿੱਚ ਭੇਜਿਆ ਜਾਂਦਾ ਹੈ, ਭਾਰਤ 'ਚ ਭੇਜਿਆ ਜਾਂਦਾ, ਹਵਾਈ ਅੱਡਾ Punjab ਦਾ ਚੁਣਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਉਤਾਰਿਆ ਜਾਂਦਾ ਤੇ ਉਹਨਾਂ ਦੇ ਹੱਥ ਕੜੀਆਂ ਤੇ ਬੇੜੀਆਂ ਲੱਗੀਆਂ ਹੋਈਆਂ ਸੀ।
ਹੂੰ ਜੀ ਹੂੰ
ਔਰ ਇਸ ਮੁੱਦੇ ਨੂੰ ਸਾਰੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਆ ਮਨੁੱਖ ਪ੍ਰਸਤ ਲੋਕ, ਹਿਊਮਨ ਰਾਈਟਸ ਦੇ ਮੁਦਈ, ਉਹਨਾਂ ਨੇ ਕ੍ਰਿਟੀਸਾਈਜ਼ ਕੀਤਾ ਸੀ।
ਹੂੰ
ਪਰ ਭਾਰਤ ਦੀ ਸੁਪਰੀਮ ਕੋਰਟ ਨੇ ਕਈ ਵਰ੍ਹੇ ਪਹਿਲਾਂ ਹੀ ਇਸ ਮਾਮਲੇ ਨੂੰ ਦੇਖ ਲਿਆ ਸੀ ਕਿ ਇਸ ਕਿਸਮ ਦਾ ਜਦੋਂ ਕਿਸੇ ਅਸੀਂ ਬੰਦੀ ਦੇ ਨਾਲ ਸਲੂਕ ਕਰਾਂਗੇ, ਇਹ ਅਸੀਂ ਉਹਦੀ ਹੱਤਕ ਕਰਾਂਗੇ, ਇਹ ਹੱਤਕ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਹੀਨ ਭਾਵਨਾ ਨਹੀਂ ਪੈਦਾ ਹੋਣੀ ਹੋਣੀ ਚਾਹੀਦੀ।
ਹੂੰ ਜੀ
ਉਹ ਬੰਦੇ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ, ਅਦਾਲਤ ਜੇ ਦੋਸ਼ੀ ਗਰਦਾਨੂਗੀ ਤਾਂ ਉਹ ਬੰਦੇ ਨੂੰ ਸਜ਼ਾ ਦੇ ਦੂਗੀ, ਪਰ ਉਹਨੂੰ ਹੱਥਕੜੀਆਂ ਨਹੀਂ ਲੱਗਣਗੀਆਂ।
ਜੀ ਜੀ ਹੂੰ ਹੂੰ
ਪਰ ਕਿਉਂਕਿ ਇੱਥੇ ਹੱਥਕੜੀਆਂ ਵੀ ਲਾਈਆਂ ਗਈਆਂ ਸੀ, ਇੱਕ ਬੰਦੇ ਨੂੰ ਅਲਫ ਨੰਗਾ ਕਰਕੇ ਪੱਤਰਕਾਰ ਨੂੰ, ਜਿਹੜਾ ਸਾਬਕਾ ਫੌਜੀ ਹੈ, ਕੰਧ ਨਾਲ ਖੜਾ ਕੀਤਾ ਗਿਆ ਸੀ, ਫਿਰ ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਜਦੋਂ ਇਹ ਕੇਸ ਦਾਇਰ ਕਰਤਾ, ਤਾਂ ਹੁਣ ਇਸ ਕੇਸ ਨੂੰ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਨੇ ਕੰਸੀਡਰ ਕੀਤਾ ਕਿ ਇਹ ਹੱਦ ਤੱਕ ਅਦਾਲਤ ਹੈ।
ਜੀ ਹੂੰ ਹੂੰ
ਇਹ ਸੁਪਰੀਮ ਕੋਰਟ ਨੇ ਜਿਹੜੇ ਹੁਕਮ ਜਾਰੀ ਕੀਤੇ ਸੀ, ਜਿਹੜੀਆਂ ਹਦਾਇਤਾਂ ਦਿੱਤੀਆਂ ਸੀ, ਉਹਨਾਂ ਦੀ ਉਲੰਘਣਾ ਹੈ।
ਹੂੰ
ਤੇ ਕਿਸੇ ਵੀ ਅਦਾਲਤ ਦੇ ਜੇ ਹੁਕਮ ਦੀ ਆਪਾਂ ਉਲੰਘਣਾ ਕਰਦੇ ਹਾਂ ਤਾਂ ਫਿਰ ਇਹਦੇ ਵਿੱਚ ਹੱਦ ਤੱਕ ਅਦਾਲਤ, ਅੰਗਰੇਜ਼ੀ ਚ ਕਹਿੰਦੇ ਆ contempt of court, C O C ਬਣਦੀ ਹੈ।
ਜੀ ਹੂੰ ਕੋਲ ਜੀ
ਹੁਣ ਕੰਟੈਂਪਟ ਆਫ ਕੋਰਟ ਦੇ ਦੋਸ਼ ਤਹਿਤ ਮਿਸਟਰ ਮਨਦੀਪ ਸਿੰਘ ਸਿੱਧੂ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ, ਜਿਹੜੇ ਇਸ ਵੇਲੇ ਡੀਆਈਜੀ ਹੈ। ਔਰ ਇਹ ਨੋਟਿਸ ਜਿਹੜਾ ਹੈਗਾ, ਇਸ ਨੋਟਿਸ ਦੀ ਸੁਣਵਾਈ ਜਿਹੜੀ ਉਹਨਾਂ ਨੂੰ ਮੇਰਾ ਖਿਆਲ ਹੈ ਸ਼ਾਇਦ ਇੱਕੀ ਜਾਂ ਚੌਵੀ ਅਪ੍ਰੈਲ ਦਿੱਤੀ ਹੋਈ ਹੈ। ਇੱਕੀ ਜਾਂ ਚੌਵੀ ਅਪ੍ਰੈਲ ਤੱਕ, ਮੇਰੇ ਪੱਕਾ ਨਹੀਂ ਪਤਾ, ਮਤਲਬ ਅਪ੍ਰੈਲ ਦੇ ਤੀਜੇ ਹਫ਼ਤੇ ਦੇ ਵਿੱਚ ਇਹਦੀ ਸੁਣਵਾਈ ਹੋਣੀ ਹੈ।
ਜੀ
ਔਰ ਇਹ ਫਿਰ ਮਾਮਲੇ ਨੂੰ ਹਾਈ ਕੋਰਟ ਕਿਸ ਤਰ੍ਹਾਂ ਲੈਂਦੀ ਹੈ ਤਾਂ ਆਪਾਂ ਦੇਖਾਂਗੇ।
ਜੀ
ਪਰ ਮੈਂ ਇੱਥੇ ਇੱਕ ਹੋਰ ਜ਼ਿਕਰ ਕਰਨਾ ਚਾਹੂੰਗਾ ਕਿ ਇਹਨਾਂ ਦਿਨਾਂ ਦੇ ਵਿੱਚ ਸਰਦਾਰ ਮਨਦੀਪ ਸਿੰਘ ਸਿੱਧੂ ਬੜੇ ਖਫਾ ਹੁੰਦੇ ਹੈ।
ਹੂੰ
ਮੈਨੂੰ ਜਾਣਕਾਰੀ ਮਿਲੀ ਹੈ ਕੁਝ ਸੱਜਣਾ ਤੋਂ ਕਿ ਕਿਸੇ ਸਮਾਗਮ ਦੇ ਵਿੱਚ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਇਕੱਠੇ ਹੁੰਦੇ ਹੈ ਤੇ ਉੱਥੇ ਉਹ ਕਿਸਾਨਾਂ ਤੇ ਗਿਲਾ ਕਰਦੇ ਹੈ ਕਿ ਕਿਸਾਨਾਂ ਨੇ ਮੇਰੀ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਇਨਸਲਟ ਕਰਤੀ ਹੈ ਕਿ ਮੈਨੂੰ ਕੇਪੀਐਸ ਗਿੱਲ ਦੇ ਬਰਾਬਰ ਲੈ ਜਾਂਦਾ।
ਜੀ
ਤੁਹਾਨੂੰ ਪਤਾ ਕੇਪੀਐਸ ਗਿੱਲ Punjab ਪੁਲਿਸ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਰਹੇ ਹੈ ਔਰ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈਗਾ ਹਤਿਆਰਾ ਮੰਨਿਆ ਜਾਂਦਾ ਕਿ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਸੀ।
ਜੀ ਜੀ ਜੀ
ਤੇ ਸਿੱਧੂ ਸਾਹਿਬ ਵੀ ਆਪਣੇ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਵੀ ਮੈਂ ਭਲਾ ਮਾਨਸ ਬੰਦਾ, ਮੈਨੂੰ ਕਿਸਾਨਾਂ ਨੇ ਛੱਜ ਪਾ ਕੇ ਛਿੰਡਣਾ ਸ਼ੁਰੂ ਕਿਉਂ ਕਰ ਦਿੱਤਾ?
ਬਿਲਕੁਲ ਜੀ। ਹੂੰ
ਤੁਹਾਡੇ ਯਾਦ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਬਹੁਤ ਵੱਡੇ ਵੱਡੇ ਧਰਨੇ ਮਾਰੇ ਸੀ ਤੇ ਉਹਦੇ ਵਿੱਚ ਸਾਰੇ ਥਾਵਾਂ ਦੇ ਉੱਤੇ ਲਲਕਾਰਾ ਲਲਕਾਰਿਆ ਕਿਹਨੂੰ ਸੀ?
ਹੂੰ ਜੀ
ਸਿੱਧੂ ਸਾਹਿਬ ਨੂੰ ਲਲਕਾਰਿਆ ਸੀ ਕਿ ਸਿੱਧੂ ਸਾਹਿਬ ਤੁਸੀਂ ਜਿਹੜੇ ਹੈਗੇ ਆ ਇਹਨਾਂ ਕਿਸਾਨਾਂ ਨੂੰ ਅੰਨਦਾਤੇ ਨੂੰ ਵੰਗਾਰਿਆ ਸੀ ਤੇ ਅੱਜ ਅੰਨਦਾਤਾ ਦੇਸ਼ ਦੇ ਸਮੁੱਚੇ ਦੇਸ਼ ਦੇ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰਾਂ ਤੇ ਗਰਜ ਰਿਹਾ ਹੈ, Punjab ਦੇ ਵਿੱਚ ਵੀ ਗਰਜ ਰਿਹਾ ਹੈ।
ਜੀ ਜੀ ਹੂੰ ਜੀ
ਮੈਨੂੰ ਹੁਣ ਇਹ ਲੱਗਦਾ ਕਿ ਜਿਹੜਾ ਹਾਈ ਕੋਰਟ ਦਾ ਨੋਟਿਸ ਹੈ ਤੇ ਕਿਸਾਨਾਂ ਨੂੰ ਜਿਸ ਢੰਗ ਦੇ ਨਾਲ ਡੀਲ ਕੀਤਾ ਸਿੱਧੂ ਸਾਹਿਬ ਨੇ, ਉਹਦੇ ਤੋਂ ਇਹ ਹੁਣ ਲੱਗਦਾ ਹੈ ਕਿ ਬੰਦਾ ਭਾਵੇਂ ਕਿੰਨਾ ਵੀ ਭਲਾ ਲੱਗਦਾ ਹੋਵੇ ਦੇਖਣੀ ਪੱਖ ਨਹੀਂ ਚਿਹਰੇ ਮੋਹਰੇ ਤੋਂ, ਲੇਕਿਨ ਜਿਹੜੀ ਸੱਤਾ ਜਾਂ ਜਿਹੜੀ ਤਾਕਤ ਹੈ ਉਹ ਤਾਕਤ ਬੰਦੇ ਨੂੰ ਬਦਲਾ ਦਿੰਦੀ ਹੈ ਤੇ ਕਈ ਵਾਰੀ ਉਹ ਆਪਾਂ ਆਪਣੇ ਆਪਣੇ ਆਪ ਤੇ ਗੁਆਚ ਜਾਂਦਾ ਹੈ, ਇਸ ਕਦਰ ਗੁਆਚ ਜਾਂਦਾ ਕਿ ਉਹ ਮਨੁੱਖੀ ਅਧਿਕਾਰਾਂ ਨੂੰ ਵੀ ਛਿੱਕੇ ਤੇ ਟੰਗ ਦਿੱਤਾ ਹੈ।
ਹੂੰ ਜੀ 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 ਹੂੰ
ਮੈਂ ਵਧਾਈ ਦੇਵਾਂਗਾ ਸਰਦਾਰ ਬਲਦੇਵ ਸਿੰਘ ਜਨੂਹਾ ਨੂੰ ਕਿ ਉਹਨਾਂ ਨੇ ਬਹੁਤ ਦਲੇਰੀ ਕੀਤੀ ਹੈ ਔਰ ਸਾਡੇ ਲਈ ਸਾਰਿਆਂ ਲਈ, ਸਾਰੇ ਪੱਤਰਕਾਰ ਭਾਈਚਾਰੇ ਦੇ ਲਈ ਮੈਂ ਸਮਝਦਾ ਜਿਹੜੀ ਇਹ ਨੋਟਿਸ ਹੋਇਆ ਹੈ, ਕੱਲ ਨੂੰ ਇਹਦੇ ਜੱਜਮੈਂਟ ਦੇ ਵਿੱਚ ਵੀ ਤਬਦੀਲ ਹੋਣਾ ਹੈ।
ਜੀ ਜੀ
ਇਹ ਇੱਕ ਜਿਹੜੀ ਹੈਗੀ ਹੈ ਮੀਲ ਦਾ ਪੱਥਰ ਸਾਬਤ ਹੋਊਗਾ ਆਜ਼ਾਦ ਪ੍ਰੈਸ ਨੂੰ ਵਿਚਰਨ ਵਾਸਤੇ, ਵਿਕਸਣ ਵਾਸਤੇ ਔਰ ਆਜ਼ਾਦ ਪੱਤਰਕਾਰਾਂ ਨੂੰ ਕੰਮ ਕਰਨ ਦੇ ਵਾਸਤੇ ਇੱਕ ਬਹੁਤ ਵਧੀਆ ਮੈਂ ਕਹੂੰਗਾ ਵੀ ਕਿ ਮੌਕਾ ਮਿਲੂਗਾ ਇਸ ਕੇਸ ਦੇ ਫੈਸਲੇ ਨਾਲ, ਕਿਉਂਕਿ ਨੋਟਿਸ ਜਾਰੀ ਹੋ ਜਾਣਾ ਪੰਜਾਹ ਪਰਸੈਂਟ ਕੇਸ ਜਿੱਤਿਆ ਸਮਝਿਆ ਜਾਣਾ ਚਾਹੀਦਾ ਜੀ।
ਜੀ ਜੀ
ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਇੱਕ ਬੜਾ ਵੱਡਾ ਮਸਲਾ ਹੈ ਕਿ Punjab ਹੀ ਕਿਉਂ ਰੜਕਦਾ ਹੈ ਸਾਰਿਆਂ ਨੂੰ, ਤੇ Punjab ਦੇ ਵਿੱਚ ਪਹਿਲਾਂ ਲਿਆ ਕੇ ਜਹਾਜ਼ ਉਤਾਰਿਆ ਉਹਨਾਂ ਨੂੰ ਹੱਥਕੜੀਆਂ ਲਾ ਕੇ ਅਮਰੀਕਾ ਤੋਂ, ਤੇ ਹੁਣ Punjab ਦੀ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਉੱਪਰ, ਜਿੱਥੇ Punjab ਦੇ ਗੱਭਰੂਆਂ ਦੇ ਡੌਲਿਆਂ ਦੀ ਗੱਲ ਹੁੰਦੀ ਸੀ, Punjab ਦੀਆਂ ਛਿੰਝਾਂ ਤੇ ਅਖਾੜਿਆਂ ਦੀ ਗੱਲ ਹੁੰਦੀ ਸੀ, Punjab ਦੇ ਮੁੱਛ ਫੁੱਟ ਗੱਭਰੂਆਂ ਦੀ ਗੱਲ ਹੁੰਦੀ ਸੀ, ਪਰ ਹੁਣ ਇੱਕ ਐਸੀ ਜਿਹੜੀ ਪ੍ਰਾਈਡ ਡੇ ਪਰੇਡ ਹੈ ਉਹ ਹੋਣ ਜਾ ਰਹੀ ਸੀ, ਰੌਲਾ ਪਿਆ, ਜਥੇਬੰਦੀਆਂ ਨੇ ਪਾਇਆ, ਸਾਰਿਆਂ ਨੇ ਰੌਲਾ ਪਾਇਆ ਤੇ ਉਹ ਰੱਦ ਹੋ ਗਈ। ਤੇ ਇਹ ਕਿਉਂ ਰੱਖੀ ਜਾਂਦੀ ਹੈ, ਕਿਉਂ Punjab ਨੂੰ ਟਾਰਗੇਟ ਕੀਤਾ ਜਾਂਦਾ ਤੇ ਹੁਣ ਰੱਦ ਹੋਈ ਹੈ, ਸਾਰਾ ਮਸਲਾ ਕੀ ਸੀਗਾ?
ਦੇਖੋ ਗੱਲ ਇਹ ਹੈ ਸੰਧੂ ਸਾਹਿਬ, ਜੇ Punjab ਨੂੰ ਆਪਾਂ ਦੇਖੀਏ ਤਾਂ Punjab ਨੂੰ ਇੱਕ ਪ੍ਰਯੋਗਸ਼ਾਲਾ ਬਣਾਇਆ ਗਿਆ।
ਜੀ
ਇੱਥੇ ਤਰ੍ਹਾਂ ਤਰ੍ਹਾਂ ਦੇ ਪ੍ਰਯੋਗ ਕੀਤੇ ਜਾਂਦੇ ਤੇ ਉਹਨਾਂ ਪ੍ਰਯੋਗਾਂ ਦੇ ਵਿੱਚੋਂ ਸੱਤਾ ਕੱਢੀ ਜਾਂਦੀ ਹੈ।
ਹੂੰ ਜੀ
ਮੈਂ ਤੁਹਾਨੂੰ ਯਾਦ ਕਰਾਉਣਾ ਉਸ ਸਮਾਂ ਜਦੋਂ ਉੱਨੀ ਸੌ ਅਠੱਤਰ ਦਾ ਵਰ੍ਹਾ ਸੀ, ਵਿਸਾਖੀ ਦਾ ਦਿਨ ਸੀ ਔਰ ਉਸ ਵੇਲੇ
ਜੀ
ਅੰਮ੍ਰਿਤਸਰ ਦੇ ਵਿੱਚ ਇਹਨਾਂ ਨੂੰ ਜਿਹੜੇ ਜਿਨ੍ਹਾਂ ਨੂੰ ਆਪਾਂ ਨਿਰੰਕਾਰੀ ਕਹਿ ਦਿੰਦੇ ਆ, ਨਿਰੰਕਾਰੀਆਂ ਨੂੰ ਇੱਕ ਇਜਾਜ਼ਤ ਮਿਲ ਗਈ ਸੀ ਕਿ ਤੁਸੀਂ ਇੱਥੇ ਆਪਣਾ ਸਮਾਗਮ ਕਰ ਸਕਦੇ ਹੋ।
ਜੀ ਜੀ
ਉਹਦਾ ਸਿੱਖਾਂ ਨੇ ਵਿਰੋਧ ਕੀਤਾ ਸੀ, ਵਿਰੋਧ ਥੋੜਾ ਨਹੀਂ ਕੀਤਾ ਸੀ, ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਸੀ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਮਰੋੜ ਕੇ ਕੋਈ ਬੰਦਾ ਪੇਸ਼ ਕਰੇ, ਨਿਰੰਕਾਰੀ ਇਸ ਤਰ੍ਹਾਂ ਕਰਦੇ ਆ, ਅਜਿਹਾ ਕਰਦੇ, ਇਸ ਲਈ ਅਸੀਂ ਇਹ ਸਮਾਗਮ ਨਹੀਂ ਹੋਣ ਦੇਵਾਂਗੇ।
ਜੀ ਜੀ।
Punjab ਦੀ ਵਿਧਾਨ ਸਭਾ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਇੱਕ ਵਾਰੀ ਬੋਲਦੇ ਹੋਏ ਕਹਿੰਦੇ ਆ ਕਿ ਉਸ ਵੇਲੇ ਦੇ DIG ਇੰਟੈਲੀਜੈਂਸ ਨੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਨਫੋਰਮ ਕਰ ਦਿੱਤਾ ਸੀ ਕਿ ਇਹ ਮਾਮਲਾ Punjab ਦੇ ਅਮਨ ਲਈ, Punjab ਦੇ ਅਮਨ ਕਾਨੂੰਨ ਲਈ ਘਾਤਕ ਹੋ ਸਕਦਾ ਹੈ, ਇਸ ਲਈ ਬਿਹਤਰ ਹੈ ਕਿ ਆਪਾਂ ਜਿਹੜੀ ਇਹ ਇਜਾਜ਼ਤ ਦਿੱਤੀ ਹੈ ਨਿਰੰਕਾਰੀਆਂ ਨੂੰ, ਉਹ ਵਾਪਸ ਲੈ ਲਈਏ।
ਹੂੰ ਜੀ
ਪਰ ਤੁਹਾਨੂੰ ਪਤਾ ਕਿ ਸੱਤਾ ਅਜਿਹੀ ਚੀਜ਼ ਹੁੰਦੀ ਹੈ ਜਿਹੜੀ ਵੱਡੇ ਵੱਡੇ ਬੰਦਿਆਂ ਨੂੰ ਬਦਲਾ ਦਿੰਦੀ ਹੈ।
ਜੀ
ਬਾਦਲ ਸਾਹਿਬ ਕਹਿੰਦੇ ਨਹੀਂ ਕਾਕਾ, ਗੱਲ ਠੀਕ ਨਹੀਂ, ਜੇ ਇੱਕ ਵਾਰੀ ਆਪਾਂ ਇਜਾਜ਼ਤ ਦਿੰਦੇ ਹਾਂ, ਵਾਪਸ ਲਵਾਂਗੇ ਤੇ ਇਹਦੇ ਗਲਤ ਅਰਥ ਕੱਢੇ ਜਾਣਗੇ।
ਹੂੰ
ਅੱਗੇ ਫਿਰ ਕੀ ਹੁੰਦਾ?
ਜੀ
ਅੱਗੇ ਇਹ ਹੁੰਦਾ ਕਿ ਵਿਸਾਖੀ ਦੇ ਮੌਕੇ ਦੇ ਉੱਤੇ ਜਦੋਂ ਨਿਰੰਕਾਰੀਆਂ ਦਾ ਸਮਾਗਮ ਸ਼ੁਰੂ ਹੁੰਦਾ ਹੈ, ਕੁਝ ਸਿੰਘ ਜਾਂਦੇ ਹੈ, ਉਹ ਜਾ ਕੇ ਰਿਕੁਐਸਟ ਕਰਦੇ ਆ, ਲੇਕਿਨ ਉੱਥੇ ਕਲੈਸ਼ ਹੁੰਦਾ ਹੈ। ਤੇਰਾਂ ਬੰਦੇ ਜਿਹੜੇ ਹੈਗੇ ਆ ਸ਼ਹੀਦ ਹੁੰਦੇ ਆ।
ਜੀ
ਇਹਨਾਂ ਤੇਰਾਂ ਬੰਦਿਆਂ ਦੀ ਸ਼ਹਾਦਤ ਤੋਂ ਬਾਅਦ ਫਿਰ Punjab ਦੇ ਵਿੱਚ ਇੱਕ ਅਜਿਹਾ ਦੌਰ ਸ਼ੁਰੂ ਹੁੰਦਾ ਹੈ ਜਿਸ ਦੌਰ ਨੂੰ ਅਸੀਂ ਤਾਂ ਆਪਣੇ ਪਿੰਡੇ ਤੇ ਹੰਢਾਏ ਹੰਢਾਇਆ, ਸਾਡੀਆਂ ਆ ਜਿਹੜੀਆਂ ਹੋਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਅਗਲੀਆਂ ਪੀੜ੍ਹੀਆਂ, ਮੇਰਾ ਖਿਆਲ ਉਹ ਵੀ ਹੰਢਾਉਂਦੀਆਂ ਰਹਿਣਗੀਆਂ।
ਜੀ ਜੀ ਜੀ
ਅਸੀਂ ਖੂਨ ਨਾਲ ਲੱਥਪੱਥ ਹੁੰਦੇ Punjab ਨੂੰ ਦੇਖਿਆ ਤੇ ਸਾਡੀਆਂ ਹੁਣ ਵਾਲੀਆਂ ਪੀੜ੍ਹੀ, ਅਗਲੀਆਂ ਪੀੜ੍ਹੀਆਂ ਜਿਹੜੀਆਂ ਹੈ ਨਾ, ਉਹਨਾਂ ਨੂੰ ਮੈਨੂੰ ਲੱਗਦੀ ਹੈ ਕਿ ਉਹ Punjab ਨੂੰ ਕੰਗਾਲ ਹੁੰਦਾ ਦੇਖਣਗੇ, ਕਿਉਂਕਿ Punjab ਦੇ ਸਿਰ ਇੰਨਾ ਜ਼ਿਆਦਾ ਕਰਜ਼ਾ ਚੜ੍ਹ ਚੁੱਕਿਆ ਹੈ ਜਿਹੜਾ ਜਿਹਦਾ ਜਿਹਦੀ ਸ਼ੁਰੂਆਤ ਉਸ ਕਾਲੇ ਦੌਰ ਤੋਂ ਹੋਈ ਸੀ ਕਿ ਇਹ ਲਹਿਣਾ ਨਹੀਂ ਛੇਤੀ ਕਿਤੇ।
ਹੂੰ ਹੂੰ ਜੀ
ਤੇ ਇੱਕ ਅੰਕੜਾ ਕਹਿੰਦਾ ਕਿ ਜਦੋਂ ਨਵਾਂ ਬੱਚਾ ਪੈਦਾ ਹੁੰਦਾ ਹੈ, ਪੈਦਾ ਹੋਣ ਵਾਲੇ ਨਵੇਂ ਬੱਚੇ ਦੇ ਸਿਰ ਦੇ ਉੱਤੇ ਦੋ ਲੱਖ ਰੁਪਏ ਦਾ ਕਰਜ਼ਾ ਹੈ, ਇਹ ਉੱਥੋਂ ਇਹਦੀ ਸ਼ੁਰੂਆਤ ਉੱਥੋਂ ਹੁੰਦੀ ਹੈ।
ਹੂੰ ਜੀ
ਹੁਣ ਇੱਕ ਹੋਰ ਤਰੀਕੇ ਨਾਲ Punjab ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ, ਕਿਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਇਨਸਲਟ ਕੀਤੀ ਜਾਂਦੀ ਹੈ, ਨਾਅਰੇ ਲਿਖੇ ਜਾਂਦੇ ਆ ਉਹਨਾਂ ਦੇ ਖਿਲਾਫ ਫਗਵਾੜਾ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਦਲਿਤ ਭਾਈਚਾਰੇ ਦੀ ਬਹੁਤਾਤ ਹੈ, ਤੇ ਕਿਤੇ ਆਹ ਜਿਵੇਂ ਪ੍ਰਾਈਡ ਪਰੇਡ ਦੇ ਨਾਂ ਥੱਲੇ ਜਿਹੜੀ ਆਪਾਂ ਕਹਾਂਗੇ ਗੇ ਸਿਸਟਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ।
ਜੀ ਜੀ ਜੀ
ਇਸ ਮਾਮਲੇ ਦਾ ਪਹਿਲਾਂ ਹਲਕੇ ਦੇ ਵਿੱਚ ਥੋੜਾ ਥੋੜਾ ਜ਼ਿਕਰ ਹੁੰਦਾ ਸੀ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਸਾਡੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਸਰਦਾਰ ਜਿਹੜੇ ਕੀ ਉਹਨਾਂ ਦਾ ਨਾਂ ਹੈਗਾ ਮਾਨ ਸਾਹਿਬ,
ਜੀ ਜੀ ਜੀ
ਮੇਰੇ ਨਾਮ ਬਾਬੂ ਸਿੰਘ ਮਾਨ ਦੇ ਸੁਪੁੱਤਰ ਹੈ, ਐਕਟਿਵਿਸਟ ਹੈਗੇ ਉਹ,
ਹਾਂਜੀ ਜੀ ਜੀ।
ਅਮਿਤੋਜ ਅਮਿਤੋਜ ਮਾਨ।
ਅਮਿਤੋਜ ਸਿੰਘ ਮਾਨ, ਅਮਿਤੋਜ ਸਿੰਘ ਮਾਨ ਔਰ ਦੂਸਰੇ ਸੀ ਉਹਨਾਂ ਦੇ ਨਾਲ ਲੱਖਾ ਸਿੰਘ ਸਿਧਾਣਾ। ਉੱਥੇ ਇਹ ਗੱਲ ਆਈ ਸੀ ਤੇ ਜਦੋਂ ਇਹ ਗੱਲ ਆਈ, ਇਹਦੇ ਚਰਚਾ ਹੋਣ ਲੱਗੀ, ਸਵਾਲ ਜਵਾਬ ਹੋਣ ਲੱਗੇ, ਤਾਂ ਮੈਂ ਉਹਨਾਂ ਨੂੰ ਇਹ ਕੁਐਸਚਨ ਕੀਤਾ ਸੀ ਕਿ ਜੇ ਇਸ ਤਰ੍ਹਾਂ ਹੋਇਆ ਤਾਂ Punjab ਫਿਰ ਉਸ ਦੌਰ ਵੱਲ ਨੂੰ ਧੱਕਿਆ ਜਾਊਗਾ, Punjab ਉਸ ਦੌਰ ਦੇ ਵਿੱਚੋਂ ਦੀ ਗੁਜ਼ਰੂਗਾ, ਇਸ ਲਈ ਇਹਦਾ ਨੋਟਿਸ ਇਸ ਢੰਗ ਨਾਲ ਲੈ ਕੇ ਇਹਦਾ ਵਿਰੋਧ ਕਰਨਾ ਚਾਹੀਦਾ। ਉਹਨਾਂ ਨੇ ਬੜਾ ਡਟਵਾਂ ਵਿਰੋਧ ਕੀਤਾ, ਹੋਰ ਜਿਹੜੀਆਂ ਸਿੱਖ ਸੰਸਥਾਵਾਂ ਨੇ ਵਿਰੋਧ ਕੀਤਾ, ਉਹਨਾਂ ਲੋਕਾਂ ਨੇ ਵੀ ਵਿਰੋਧ ਕੀਤਾ ਜਿਹੜੇ ਲੋਕ Punjab ਦੇ ਅਮਨ ਕਾਨੂੰਨ ਨੂੰ ਖਰਾਬ ਹੋਣ ਦਾ ਨਹੀਂ ਦੇਖਣਾ ਚਾਹੁੰਦੇ। ਨਤੀਜਾ ਇਹ ਹੋਇਆ ਕਿ ਚੁਫੇਰੋਂ ਹੋਣ ਲੱਗੀ ਜਦੋਂ ਥੂ ਥੂ, ਤੇ ਫਿਰ ਜਿਹੜੇ ਹੈਗੇ ਪ੍ਰਬੰਧਕ ਉਹਨਾਂ ਨੂੰ ਮਜਬੂਰ ਹੋਣਾ ਪਿਆ ਕਿ ਆਪਾਂ ਇਹਨੂੰ ਰੱਦ ਕਰ ਦਈਏ, ਤੇ ਉਹਨਾਂ ਨੇ ਰੱਦ ਕਰ ਦਿੱਤਾ ਹੈ, ਕਹਿ ਦਿੱਤਾ ਕਿ ਜੀ ਅਸੀਂ ਇਹ ਨਹੀਂ ਕਰਾਂਗੇ।
ਜੀ
ਮੇਰੇ ਖਿਆਲ ਮੁਤਾਬਕ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਭੁੱਲਿਆ। ਚੰਗਾ ਹੋਇਆ ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਅਜਿਹਾ ਕੁਕਰਮ ਨਹੀਂ ਹੋਇਆ। ਔਰ ਜਦੋਂ ਆਪਾਂ ਰਾਮਦਾਸ ਦੀ ਧਰਤੀ ਕਹਿੰਦੇ ਹਾਂ, ਉੱਥੇ ਹੋਰ ਧਰਮਾਂ ਦੇ ਵੀ ਜਿਹੜੇ ਹੈਗੇ ਆ ਮੰਦਿਰ ਹੈ, ਜਿਵੇਂ ਕਿ ਰਾਮ ਤੀਰਥ ਮੰਦਿਰ ਹੈਗਾ ਉੱਥੇ, ਉੱਥੇ ਦੁਰਗਿਆਣਾ ਮੰਦਿਰ ਵੀ ਹੈਗਾ, ਉੱਥੇ ਸਾਡੀ ਕੌਮੀ ਆਜ਼ਾਦੀ ਦੀ ਬਹੁਤ ਵੱਡੀ ਵਿਰਾਸਤ ਜਲਿਆਂਵਾਲਾ ਬਾਗ ਵੀ ਹੈਗਾ।
ਜੀ
ਇਸ ਕਰਕੇ ਜੇ ਇਹੋ ਜਿਹੇ ਥਾਂ ਨੂੰ ਇਹੋ ਜਿਹੇ ਘਟੀਆ ਮਕਸਦ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਇਹ Punjab, ਪੰਜਾਬੀਅਤ ਤੇ ਜਿਹੜੀ ਹੈਗੀ ਹੈ ਮਨੁੱਖਤਾ ਨੂੰ ਚੈਲੰਜ ਸੀ।
ਜੀ
ਬਹੁਤ ਵਧੀਆ ਗੱਲ ਹੋਈ ਕਿ ਵਿਰੋਧ ਹੋਇਆ ਤੇ ਉਹਨਾਂ ਨੇ ਇਹ ਆਪਣਾ ਜਿਹੜਾ ਹੈਗਾ ਉਹ ਫੈਸਲਾ ਵਾਪਸ ਲੈ ਲਿਆ, ਰੱਦ ਕਰ ਦਿੱਤਾ ਜੀ।
ਬਾਤ ਜੀ। ਢਿੱਲੋਂ ਸਾਹਿਬ, ਚੇਤਨ ਸਿੰਘ ਜੌੜਾ ਮਾਜਰਾ, ਮੈਨੂੰ ਐ ਲੱਗਦਾ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ ਉਦੋਂ ਵੀ ਇਹ ਚਰਚਾ ਚ ਆਏ ਸੀ, ਕਹਿੰਦੇ ਸੀ ਨਾਂ ਨਹੀਂ ਲਿਖਿਆ, ਸ਼ਾਇਦ ਮੈਂ ਭੁੱਲਿਆ ਨਾ ਹੋਵਾਂ, ਤਾਂ ਹੁਣ ਫਿਰ ਜਿਹੜਾ ਹੈਗਾ ਉਹ ਚਰਚਾ ਦੇ ਵਿੱਚ ਆਏ ਬੈਠੇ ਨੇ, ਟੀਚਰਾਂ ਦੇ ਨਾਲ ਜਿਹੜਾ ਹੈਗਾ ਇਹਨਾਂ ਦਾ ਕਾਫੀ ਟਕਰਾਅ ਹੋਇਆ ਪਿਆ। ਇਹ ਕੀ ਸਾਰਾ ਮਸਲਾ ਸੀਗਾ ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਚੇਤਨ ਸਿੰਘ ਜੌੜੇ ਮਾਜਰਾ ਵੀ ਮੇਰੇ ਖਿਆਲ ਮੁਤਾਬਕ ਬਾਡੀ ਤੋਂ ਮੈਨੂੰ ਇਹ ਲੱਗਦਾ ਜਿਵੇਂ ਸਾਬਕਾ ਫੌਜੀ ਹੁੰਦੇ ਆ ਉਹ ਵੀ, ਤੇ ਕਈ ਵਾਰੀ ਫੌਜੀ ਫਿਰ ਤੁਹਾਨੂੰ ਪਤਾ ਵੀ ਉਹ ਦਿਮਾਗ ਦੀ ਵਰਤੋਂ ਘੱਟ ਕਰਦੇ ਤੇ ਦਿਲ ਤੋਂ ਕੰਮ ਜ਼ਿਆਦਾ ਲੈਂਦੇ।
ਜੀ। ਜੀ।
ਉਦੋਂ ਵੀ ਜਿਹੜੇ ਜਦੋਂ ਤੁਸੀਂ ਜ਼ਿਕਰ ਕੀਤਾ ਹੈ, ਇਹ ਚੇਤਨ ਜੌੜੇ ਮਾਜਰਾ ਸਾਹਿਬ ਆਏ ਸੀ ਫਰੀਦਕੋਟ, ਜਿਹੜੀ ਆਪਣੀ ਮੈਡੀਕਲ ਯੂਨੀਵਰਸਿਟੀ ਹੈ, ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਚ ਆਏ ਸੀ।
ਜੀ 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 ਜੀ
ਉੱਥੇ ਕਿਸੇ ਨੇ ਕਹਿ ਦਿੱਤਾ ਜੀ ਇਹ ਇੱਥੇ ਜਿਹੜਾ ਹੈਗਾ ਬਿਸਤਰਿਆਂ ਦਾ ਪ੍ਰਬੰਧ, ਜਿਹੜੇ ਬੈੱਡ ਹੈ ਉਹ ਬੜੇ ਮਾੜੇ ਹੈ।
ਹਾਂਜੀ ਹਾਂਜੀ
ਤੇ ਉਹਨਾਂ ਨੇ ਵੇਲੇ ਦੇ ਜਿਹੜੇ ਵਾਈਸ ਚਾਂਸਲਰ ਸੀ ਡਾਕਟਰ ਰਾਜ ਬਹਾਦਰ ਹੋਣੀ, ਉਹਨਾਂ ਨੂੰ ਕਹਿਤਾ ਸੀ ਕਿ ਵੀ ਤੁਸੀਂ ਇੱਥੇ ਪੈ ਕੇ ਦਿਖਾਓ।
ਮਾੜੇ ਰਾਜ ਬਹਾਦਰ ਸਿੰਘ ਜੀ।
ਇੱਕ ਵਾਈਸ ਚਾਂਸਲਰ ਨੂੰ ਮਤਲਬ ਇਸ ਤਰ੍ਹਾਂ ਪਾਤਾ ਸੀ ਜਿਵੇਂ ਉਹ ਚਪੜਾਸੀ ਹੋਵੇ, ਤੇ ਐਡਾ ਨਾਮਵਰ ਵਾਈਸ ਚਾਂਸਲਰ, ਨਾਮਵਰ ਡਾਕਟਰ ਉਹ ਉਸ ਹਿਊਮਿਲੇਸ਼ਨ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ।
ਹੂੰ ਤੇ ਬਿਲਕੁਲ ਹਾਂ, ਅਸਤੀਫਾ ਦੇ
ਹਾਲਾਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਬੜੇ ਕਰੀਬੀ ਹੈ। ਭਗਵੰਤ ਸਿੰਘ ਮਾਨ ਹੋਰਾਂ ਨੇ ਬਹੁਤ ਮਤਲਬ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨੇ ਨਹੀਂ।
ਜੀ
ਉਹ ਕਹਿੰਦੇ ਜੀ ਨਹੀਂ, ਮੈਂ ਇਹਨਾਂ ਹਾਲਾਤਾਂ 'ਚ ਨੌਕਰੀ ਨਹੀਂ ਕਰ ਸਕਦਾ। ਹੁਣ ਇਸ ਲਈ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ, ਜਿਹੜੀ ਆਪਣੀ ਜਿਹੜੀ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਹੈ ਆਮ ਆਦਮੀ ਪਾਰਟੀ ਨੇ।
ਜੀ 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 ਜੀ
ਔਰ ਇਹ ਸਿੱਖਿਆ ਕ੍ਰਾਂਤੀ ਹੈ ਜਿਹੜੀ, ਜਿਹੜਾ ਉਹ ਇਨਕਲਾਬ ਹੈ, ਉਸ ਇਨਕਲਾਬ ਦੀ ਸ਼ੁਰੂਆਤ ਇਹ ਕੀਤੀ ਸੀ ਕਿ ਸਾਰੇ ਸੂਬੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਜਿਹੜੇ ਤੁਸੀਂ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਪ੍ਰੋਜੈਕਟ ਬਣੇ ਤੇ ਉਹਨਾਂ ਦੇ ਉਦਘਾਟਨ ਕੀਤੇ ਜਾਣ।
ਹੂੰ
ਅੱਜ ਦੇਖਿਆ ਵੀ ਉਦਘਾਟਨ ਕਾਹਦੇ ਕੀਤੇ ਆ ਜੀ?
ਜੀ
ਕਿਤੇ ਕੰਧ ਦਾ ਉਦਘਾਟਨ ਕਰਤਾ, ਕਿਤੇ ਟਾਇਲਟ ਦਾ ਕਰਤਾ, ਕਿਤੇ ਬਾਥਰੂਮ ਦਾ ਕਰਤਾ, ਜਿੱਥੇ ਚਾਰ ਇੱਟਾਂ ਲੱਗੀਆਂ ਸੀ ਉਹਦਾ ਉਦਘਾਟਨ ਕਰਤਾ।
ਹੂੰ ਜੀ
ਕਹਿੰਦੇ ਵੀ ਇਹਦੇ ਤੇ ਇੱਕ ਪੰਜ ਪੰਜ ਕਰੋੜ ਰੁਪਈਆ ਮੇਰਾ ਖਿਆਲ ਹੈ ਵੀ ਇੱਕ ਇੱਕ ਜ਼ਿਲ੍ਹੇ ਵਾਸਤੇ ਦਿੱਤਾ ਸੀ, ਤੇ ਕਿੰਨੇ ਜ਼ਿਲ੍ਹੇ ਹੋ ਗਏ ਆਪਾਂ ਅੰਦਾਜ਼ਾ ਲਾ ਲਓ ਕਿ ਕਿੰਨਾ ਪੈਸਾ ਹੋ ਗਿਆ।
ਹੂੰ ਜੀ
ਮਾਨਕ ਗੋਇਲ ਸਾਹਿਬ ਜਿਹੜੇ ਬੜੇ ਤਕੜੇ ਐਕਟਿਵਿਸਟ ਹੈ, ਮੈਂ ਉਹਨਾਂ ਦਾ ਇੱਕ ਪੜ੍ਹ ਰਿਹਾ ਸੀ ਐਕਸ ਦੇ ਉੱਤੇ ਲਿਖਿਆ ਹੋਇਆ ਸੰਦੇਸ਼, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਵਾਲੇ ਕਲੇਮ ਕਰਦੇ ਆ ਉਹਦੇ ਰਾਹੀਂ ਕਿ ਅਸੀਂ ਨਵੇਂ ਸਕੂਲਾਂ ਦੇ ਉਦਘਾਟਨ ਕੀਤੇ ਹੈ।
ਜੀ ਜੀ
ਸਕੂਲਾਂ ਦੇ ਉਦਘਾਟਨ ਕੀਤੇ ਹੀ ਕਾਫੀ ਹੈ ਜੋ ਲਿਖਦੇ ਆਪਦੇ ਇਸ਼ਤਿਹਾਰਾਂ ਦੇ ਉੱਤੇ, ਕਿਉਂਕਿ ਉਦਘਾਟਨ ਨਵੀਂ ਚੀਜ਼ ਦਾ ਹੁੰਦਾ, ਪੁਰਾਣੀ ਦਾ ਨਹੀਂ ਹੁੰਦਾ। ਉਹ ਕੰਧਾਂ ਦਾ ਉਦਘਾਟਨ ਨਹੀਂ ਲਿਖਿਆ, ਉਹਨਾਂ ਨੇ ਲਿਖਿਆ ਕਿ ਉਦਘਾਟਨ ਅਸੀਂ ਕੀਤੇ ਹੈ ਸਕੂਲਾਂ ਦੇ।
ਜੀ
ਤਾਂ ਮਾਨਕ ਹੋਰਾਂ ਨੇ ਚੁਣੌਤੀ ਦਿੱਤੀ ਹੈ ਕਿ ਇਹ ਸਾਬਤ ਕਰੋ ਕਿ ਪਿਛਲੇ ਤਿੰਨ ਸਾਲਾਂ 'ਚ Punjab ਦੇ ਵਿੱਚ ਇੱਕ ਵੀ ਨਵਾਂ ਸਕੂਲ ਖੁੱਲਿਆ ਹੋਵੇ, ਉਹ ਨਹੀਂ ਖੁੱਲਿਆ।
ਹੂੰ
ਤੇ ਕਹਿੰਦੇ ਵੀ ਉਦਘਾਟਨ ਤੁਸੀਂ ਕਾਹਦਾ ਕਰਤਾ?
ਜੀ
ਤੁਸੀਂ ਜਿਹੜੀ ਹੈ ਸੁੱਕੇ ਸੋ ਆਪਣੇ ਫੋਕੇ ਪ੍ਰਚਾਰ ਰਾਹੀਂ ਲੋਕਾਂ ਦੀਆਂ ਵੋਟਾਂ ਤੇ ਉਹਨਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨਾ ਚਾਹੁੰਦੇ ਹੋ, ਇਹ ਤਰੀਕਾਕਾਰ ਗਲਤ ਹੈ।
ਜੀ ਜੀ
ਇਸੇ ਸਮੇਂ ਦੌਰਾਨ ਇੱਕ ਖਬਰ ਆਉਂਦੀ ਹੈ ਕਿ ਜੌੜੇ ਮਾਜਰਾ ਸਾਹਿਬ ਇੱਕ ਸਕੂਲ ਦੇ ਵਿੱਚ ਜਾਂਦੇ ਆਪਣੇ ਇਲਾਕੇ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਉਦਘਾਟਨ ਕਰਨ ਵਾਸਤੇ ਜਦੋਂ ਬੁਲਾਇਆ ਜਾਂਦਾ ਹੈ ਤੇ ਉਹ ਇਹ ਵੇਖ ਕੇ ਕਿ ਇਕੱਠ ਬਹੁਤਾ ਹੈ ਨਹੀਂਗਾ, ਤੇ ਉਹ ਕਾਫੀ ਜਿਹੜੇ ਹੈਗੇ ਉਤੇਜਿਤ ਹੋ ਜਾਂਦੇ ਆ।
ਹੂੰ
ਉੱਥੇ ਜਿਹੜੇ ਹੈੱਡ ਟੀਚਰ ਜਾਂ ਪ੍ਰਿੰਸੀਪਲ ਹੈ ਉਹਨਾਂ ਨੂੰ ਵੀ ਡਾਂਟਦੇ ਹੈ, ਟੀਚਰਾਂ ਨੂੰ ਵੀ ਡਾਂਟਦੇ ਹੈ।
ਹੂੰ
ਇਹ ਕਹਿੰਦੇ ਕਿ ਕਿਹੜਾ ਸਕੂਲ ਹੈ, ਸਕੂਲ ਦਾ ਮਤਲਬ ਕੀ ਹੈ?
ਜੀ
ਭਾਵ ਇਹ ਹੈ ਕਿ ਉਹ ਉਹ ਕਹਿੰਦੇ ਸੀ ਕਿ ਜਿਹੜੇ ਟੀਚਰਾਂ ਨੇ ਇੱਥੇ ਇਕੱਠ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਇੱਥੇ ਹਾਜ਼ਰੀਆਂ ਨਹੀਂ ਲਾਈਆਂ, ਮਾਪੇ ਨਹੀਂ ਆਏ, ਬੱਚੇ ਨਹੀਂ ਆਏ, ਮੈਂ ਇਹਦੀ ਸ਼ਿਕਾਇਤ ਐਜੂਕੇਸ਼ਨ ਮਿਨਿਸਟਰ ਕੋਲੇ ਵੀ ਕਰੂੰਗਾ ਤੇ ਚੀਫ ਮਿਨਿਸਟਰ ਕੋਲੇ ਵੀ ਕਰੂੰਗਾ।
ਹੂੰ ਚੀਫ ਮਿਨਿਸਟਰ ਕੋਲ ਜੀ
ਭਾਵ ਇਹ ਹਾਂ ਮੰਨੇ ਇਹ ਮੰਨਿਆ ਜਾਵੇ ਕਿ ਜਿਵੇਂ ਟੀਚਰਾਂ ਨੂੰ ਇੱਕ ਨਵਾਂ ਕੰਮ ਦੇਤਾ ਹੈ, ਇਹ ਕੁਝ ਹੋਵੇ ਨਾ ਹੋਵੇ, ਤੁਸੀਂ ਵੀ ਸਕੂਲਾਂ 'ਚ ਰੈਲੀਆਂ ਦਾ ਪ੍ਰਬੰਧ ਕਰੋ। ਜੇ ਇਸ ਤਰ੍ਹਾਂ ਰੈਲੀਆਂ ਕਰਵਾਉਣ ਲੱਗੇ ਤਾਂ ਫਿਰ ਇਹਨੂੰ ਆਪਾਂ ਕੀ ਕਵਾਂਗੇ?
ਜੀ
ਬਦਲਦਾ Punjab, ਬਦਲਿਆ ਹੋਇਆ Punjab ਤੇ ਕਿਹੜਾ Punjab? ਜੀ ਸੰਧੂ ਸਾਹਿਬ।
ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। Punjab ਤਾਂ ਬਦਲ ਰਿਹਾ ਜਿਵੇਂ ਲੋਕ ਚੀਕ ਰਹੇ ਆ, ਠੀਕ ਹੈ ਜੀ, ਜਿਵੇਂ ਲੋਕਾਂ ਨੇ ਚਾਹਿਆ ਸੀਗਾ ਕਿ ਇਹਨਾਂ ਨੂੰ ਇੱਕ ਤਰਫਾ ਹੀ ਸਾਰੀਆਂ ਸੀਟਾਂ ਜਿਹੜੀਆਂ ਜਿਤਾ ਦਿੱਤੀਆਂ ਸੀ, ਪਰ ਚਲੋ ਕੋਈ ਨਹੀਂ, ਦੋ ਸਾਲ ਇਹਨਾਂ ਦਾ ਜਿਹੜਾ ਹੈਗਾ ਸਮਾਂ ਰਹਿੰਦਾ ਜਿਹੜਾ ਉਹਦੇ ਸ਼ਾਇਦ ਕੁਝ ਕਰ ਪਾਉਣ, ਫਿਲਹਾਲ ਤਾਂ ਗੱਲਾਂ ਹੀ ਨੇ।
ਜੀ ਜੀ।
ਸੋ thank you ਦੋਸਤੋ ਜਿੰਨੇ ਸਾਡੇ ਨਾਲ ਜੁੜੇ ਹੋ ਇਸ ਟਾਈਮ ਤੇ, ਸੋ ਆਪਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਫੇਸਬੁੱਕ, YouTube ਤੇ ਸਾਡੇ Radio Punjab Today ਦੇ ਜਿਹੜੇ ਪਲੇਟਫਾਰਮ ਹੈ। ਸੋ ਜੁੜੇ ਰਹੋ Radio Punjab Today ਦੇ ਨਾਲ। ਸ਼ੁਕਰੀਆ।